ਇੱਕ ਮਤਲਬ 11 ਮਹੀਨੇ ਪਹਿਲਾਂ ਜੀ ਇੱਕ ਮੁੱਦਾ ਸੀਗਾ ਉਹਨਾਂ ਸਾਡੀ ਇੰਸਟਾਗ੍ਰam ਤੇ ਸਾਡੀ ਆਪਸ ਵਿੱਚ ਦੋਸਤੀ ਹੋਈ ਤੇ ਉਹਨਾਂ ਨੇ ਮੈਸੇਜ ਕੀਤਾ ਪਹਿਲਾਂ ਖੁਦ ਤੇ ਮੈਨੂੰ ਕਹਿੰਦਾ ਜੀ ਮੇਰੇ ਨਾਲ ਦੋਸਤੀ ਕਰੋ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਰਦੀ ਨਹੀਂ ਹੈਗੀ ਵੀ ਮੈਂ ਕੰਮਾਂ 'ਚ ਬਾਹਰ ਰਹਾਂਗੀ ਵੀ ਐਵੇਂ ਕੱਲ ਨੂੰ ਤੂੰ ਹੁਣ ਦੋਸਤੀ ਕਹਿੰਨਾ ਕੱਲ ਨੂੰ ਕੁਝ ਹੋਰ ਕਹੇਗਾ ਤੇ ਉਹ ਹਟਿਆ ਨਹੀਂ ਮੈਸੇਜ ਕਰੀ ਗਿਆ ਕਦੇ ਕਿਸੇ ਉਹ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਫਿਰ ਜੀ ਮੈਂ ਉਹਨੂੰ ਉਹਨੇ ਮਤਲਬ ਨੰਬਰ-ਨੰਬਰ ਕਿਤੋਂ ਲੈ ਲਿਆ ਜੀ ਮੇਰਾ ਮੈਨੂੰ ਮੈਸੇਜ ਕਰੀ ਗਿਆ ਕਹਿੰਦਾ ਮੈਂ ਨਾਲ ਗੱਲ ਕਰ ਲੈ ਫਿਰ ਮੈਂ ਪੁੱਛ ਲੈਣੇ ਵੀ ਕੀ ਕਹਿੰਦਾਗਾ ਇਹ ਕਹਿੰਦਾ ਜੀ ਮੈਂ ਕਰਾਣ ਵੀ ਗੱਲ ਕਰਨੀ ਤੇਰੇ ਨਾਲ ਮੈਂ ਕਿਹਾ ਜੀ ਮੈਂ ਗੱਲ ਬੋਲ ਤਾਂ ਮੈਂ ਕਰਦੀ ਨਹੀਂ ਹੈਗੀ ਤੇ ਵੀ ਮੈਂ ਮੇਰੇ ਮਾਪੇ ਪਹੁੰਚ ਕੱਲੀ ਕੱਲੀ ਕੁੜੀਆਂ ਵੀ ਮੈਥੋਂ ਇਹ ਕੰਮ ਨਾ ਹੋਵੇ ਨਾ ਅੱਜ ਹੋਵੇ ਜੀ ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜੀ ਆ ਜੇ ਨਹੀਂ ਕਰਾਉਣਾ ਤਾਂ ਤੂੰ ਆਵੀਂ ਡੰਡੀ ਰਗੜ ਮੈਂ ਆਵੀਂ ਡੰਡੀ ਰਗੜਦੀ ਆ ਕਹਿੰਦਾ ਠੀਕ ਹੈ ਮੈਂ ਤੇਰਾ ਵਿਆਹ ਕਰਵਾ ਲਵਾਂ ਕਿ ਕਿੱਦੇ ਨਿਪਟਾਇਦਾ ਤੇਰੇ ਨਾਲ ਖੜੂ ਆ ਜੀ ਮੇਰੇ ਮਾਪੇ ਨਾਂ ਵੀ ਬੰਨੇ ਕਹਿੰਦੇ ਮੈਂ ਤਾਂ ਵੀ ਤੇਰੇ ਨਾਲ ਤੇਰੇ ਨਾਲ ਘਰੇ ਰਹੂ ਆ ਕਹਿੰਦਾ ਇਸ ਤੋਂ ਬਾਅਦ ਜੀ ਉਹ ਮਤਲਬ ਦੋ ਦੋਸਤਾਂ ਨੂੰ ਲੈ ਕੇ ਆਇਆ ਮੈਂ ਉਸ ਇਸ ਤੋਂ ਬਾਅਦ ਜੀ ਮੇਰਾ 17 7 ਮਹੀਨੇ ਸਾਡਾ ਵਧੀਆ ਰਿਲੇਸ਼ਨ ਚੱਲੀ ਗਿਆ ਮੈਂ ਇਹਨੂੰ ਵੈਸੇ ਹੀ ਕਹਤਾ ਵੀ ਸਾਡੇ ਘਰੇ ਪਤਾ ਲੱਗ ਗਿਆ ਉਹ ਕਹਿੰਦਾ ਜੀ ਮੈਂ ਕਹਿੰਦਾ ਮੈਂ ਕੀ ਕਰਾਂ ਕਹਿੰਦਾ ਮੈਨੂੰ ਡਰ ਲੱਗਦਾ ਮੈਂ ਤੇਰੇ ਘਰੇ ਗੱਲ ਨਹੀਂ ਕਰ ਸਕਦਾ ਮੈਂ ਕਿਹਾ ਜੀ ਇਹ ਤਾਂ ਨਹੀਂ ਹੋ ਸਕਦਾ ਮਹਾਂ ਤੂੰ ਕੱਲ ਪਹਿਲਾਂ ਤਾਂ ਕਹਿੰਦਾ ਸੀ ਵਿਆਹ ਕਰਵਾਏਗਾ ਹੁਣ ਵੀ ਤੈਨੂੰ ਕੀ ਹੋਇਆ ਕਹਿੰਦਾ ਮੇਰੇ ਮੈਂ ਘਰ ਦੇ ਮੈਨੂੰ ਐ ਕਰ ਦੇਣਗੇ ਮੈਨੂੰ ਕੱਢ ਦੇਣਗੇ ਘਰੋਂ ਤੇ ਮੈਂ ਫਿਰ ਹਾਰ ਕੇ ਬਾਪ ਨੂੰ ਫੋਨ ਕੀਤਾ ਮੇ ਮਾ ਵੀ ਅੰਕਲ ਥੋੜਾ ਮੁੰਡੇ ਨੇ ਵੀ ਇਹਦਾਂ ਕਰਕੇ ਹੁਣ ਮੇਰੇ ਨਾਲ ਵੀ ਵਿਆਹ ਕਰਨ ਤੋਂ ਮੁੱਕ ਰਿਹਾ ਜਾਂਦਾ ਮੈਨੂੰ ਕਹਿੰਦੇ ਕਿਹੜੀ ਕਾਸਟ ਦੀ ਐ ਮੈਂ ਕਿਹਾ ਮੈਂ ਮੁਸਲਮਾਨਾਂ ਦੀ ਕੁੜੀ ਆ ਤੇ ਉਹ ਕਹਿੰਦਾ ਵੀ ਅਸੀਂ ਤਾਂ ਵੀ ਬਾਜ਼ੀ ਗੇਰਾਂਗੇ ਉਹਨੇ ਮੁੰਡੇ ਤੇ ਮੈਂ ਤੁਹਾਡੀ ਕਾਸਟ ਵੀ ਲਿਖੋ ਕੇ ਰੱਖੀ ਕਹਿੰਦਾ ਵੀ ਮੈਂ ਅ ਕਿਸ ਸੰਧੂਆਂ ਦਾ ਮੁੰਡਾ ਐ ਮੈਂ ਜੱਟਾਂ ਦਾ ਮੁੰਡਾ ਐ ਮੈਂ ਆਹ ਚਲੋ ਕੋਈ ਨਹੀਂ ਵੀ ਮੁੰਡਾ ਨਾਲ ਖੜੇ ਮੈਨੂੰ ਕਾਸਟ ਦਾ ਕੋਈ ਮਤਲਬ ਨਹੀਂ ਹੈਗਾ ਪਰ ਉਹ ਫਿਰ ਵੀ ਮੈਨੂੰ ਐਦਾਂ ਕਰਕੇ ਗਿਆ ਧੋਖਾ ਕਰ ਗਿਆ ਮੇਰੇ ਬਾਪ ਨੂੰ ਕਿਹਾ ਵੀ ਅੰਕਲ ਥੋੜਾ ਮੁੰਡਾ ਐਦਾਂ ਕਰ ਗਿਆ ਵੀ ਹੁਣ ਦੱਸੋ ਕਹਾਂ ਤੁਸੀਂ ਇੱਕ ਵਾਰੀ ਮਾਨਸਾ ਆ ਜਿਓ ਵੀ ਤੁਸੀਂ ਮੈਨੂੰ ਫੋਟੋਆਂ ਵੀ ਕਰੰ ਦਿਖਾ ਦਿਓ ਤੇ ਮੈਂ ਦੇਖਣਾ ਵੀ ਕੀ ਹੱਲ ਕਰਦਾ ਮੁੜ ਕੇ ਮੈਂ ਤੇ ਪਾਪਾ ਨੂੰ ਫੋਨ ਲਾਈਗੀ ਵੀ ਹੁਣ ਆਊਗਾ ਹੁਣ ਆਊਗਾ ਉਹ ਤੇ ਪਾਪਾ ਆਇਆ ਨਹੀਂ ਫੋਨ ਮੇਰਾ ਨੰਬਰ ਬਲੌਕ ਚ ਪਤਾ ਨੰਬਰ ਬਲੌਕ ਚ ਪਤਾ ਜੀ ਹਾਰ ਕਿਵੇਂ ਦੀ ਮਿੰਤਾ ਕਰਦੀ ਰਹੀ ਦੋਸਤਾਂ ਦੀ ਮਿੰਤਾ ਕਰਦੀ ਰਹੀ ਉਹ ਮੁੰਡੇ ਦੀਆਂ ਵੀ ਕਿਸੇ ਪਾਸੋਂ ਇਹਨੂੰ ਮਨਾ ਲਓ ਜੇ ਵੀ ਮੇਰੇ ਘਰੇ ਪਤਾ ਉਹ ਮੈਂ ਰਿਐਲਿਟੀ ਚ ਪਤਾ ਲੱਗ ਗਿਆ ਮੇਰੇ ਘਰੇ ਵੀ ਇਦਾਂ ਦਾ ਕਰਕੇ ਕਿ ਮੈਂ ਬਿਮਾਰ ਰਹਿਣ ਲੱਗ ਗਈ ਕੁਛ ਖਾਣਾ ਨਹੀਂ ਸੀ ਪੀਣਾ ਨਹੀਂ ਸੀਗਾ ਤੇ ਫਿਰ ਇਸ ਤੋਂ ਬਾਅਦ ਮੈਂ ਥਾਣੇ 'ਚ ਦਰਖਾਸਤ ਲਿਖਵਾਤੀ ਵੀ ਵੀ ਇਦਾਂ ਕਰਕੇ ਵੀ ਮੁੰਡਾ ਵਾਦਾ ਵਾਦਾ ਕਰਕੇ ਮੈਨੂੰ ਯੂਜ਼ ਕਰੀ ਗਿਆ ਤੇ ਹੁਣ ਵੀ ਨਹੀਂ ਉਹ ਉਹਦੇ ਘਰ ਦੇ ਉਹ ਕਰਦੇ ਨਹੀਂ ਉਹ ਮੁੰਡਾ ਮੇਰਾ ਕੋਈ ਕਨੈਕਟ ਚ ਆ ਰਿਹਾਗਾ ਤੇ ਪੁਲਿਸ ਵਾਲੇ ਕਹਿੰਦੇ ਵੀ ਸਾਡੇ ਕੋ ਮੁੰਡੇ ਫੈਮਿਲੀ ਨੂੰ ਬੁਲਾਇਆ ਪਾਪਾ ਨੂੰ ਬੁਲਾਇਆ ਮੁੰਡੇ ਨੂੰ ਇੱਕ ਵਾਰ ਵੀ ਨਹੀਂ ਪੇਸ਼ ਕੀਤਾ ਮੈਨੂੰ ਪੇਸ਼ ਕਰੀਗੇ ਵਾਰੀ ਵਾਰੀ ਤੇ ਬਾਅਦ ਚੋਂ ਇੱਕ ਦਿਨ ਉਹ ਕਹਿੰਦੇ ਵੀ ਨਾ ਸਾਡਾ ਮੁੰਡਾ ਪੇਸ਼ ਹੋਵੇ ਨਹੀਂ ਅਸੀਂ ਤੇਰਾ ਵਿਆਹ ਕਰੀਏ ਕਿ ਸਾਡੀ ਅਦਰ ਕਾਸਟ ਤੇਰੀ ਅਦਰ ਕਾਸਟ ਹੈ ਮਹਕੋ ਸਾਡੇ ਮੁੰਡੇ ਨੇ ਵੇਖਣਾ ਸੀ ਪਹਿਲਾਂ ਵੀ ਅਦਰਕਾਸਟ ਹੈ ਉਹ ਆਪਦੀ ਕਾਸਟ ਦੀ ਨਾਲ ਕਰਦਾ ਫਿਰ ਮੈਂ ਥੋੜੀ ਕਿਹਾ ਸੀ ਉਹਨੂੰ ਵੀ ਮੇਰੇ ਨਾਲ ਗੱਲ ਕਰ ਜਾ ਇਦਾਂ ਕਰ ਮੈਂ ਖੁਦ ਆਇਆ ਸੀ ਮੇਰੇ ਕੋਲ ਪਰ ਉਹ ਫਿਰ ਵੀ ਕਹਿੰਦੇ ਵੀ ਅਸੀਂ ਨਾ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਦੇ ਨੇ ਤੇਰੇ ਨਾਲ ਫਿਰ ਮੈਂ ਹਾਰ ਕੇ ਸਾਡੇ ਪਿੰਡ ਦੇ ਸਰਪੰਚ ਕਹਿੰਦਾ ਵੀ ਵੀ ਜਾਤ ਜਾ ਕੇ ਤੂੰ ਜਿਹੜੇ ਸਾਡੇ ਚ ਕੁਝ ਇਦਾਂ ਦਾ ਹੋਇਆ ਕਹਿੰਦਾ ਜੇ ਤੂੰ ਰਿਅਲਿਟੀ ਚ ਨਾਲ ਇਹਦੇ ਰਹਿਣਾ ਚਾਹੁੰਦੀ ਆ ਜਾਂ ਕਿਵੇਂ ਆਗਾ ਵੀ ਅ ਤੂੰ ਦਾ ਮੈਡੀਕਲ ਕਰਵਾ ਕੇ ਵੀ ਉਹ ਕਰਵਾ ਲੈ ਸ਼ਾਇਦ ਇਹ ਤੇ ਕੁਝ ਕੋਈ ਕਾਰਵਾਈ ਕਰੀ ਜਾਵੇ ਜਾਂ ਮੁੰਡਾ ਵਿਆਹ ਕਰਵਾ ਲੂ ਜਾਂ ਫਿਰ ਰਸਾ ਜਾ ਭੁਗਤ ਲਵਦੀ ਬੰਦੀ ਤੇ ਮੈਂ ਮਤਲਬ ਸਰਦੂਲਗੜ੍ਹ ਹਸਪਤਾਲ ਜਾ ਕੇ ਮੈਡੀਕਲ ਕਰਵਾਇਆ ਉੱਥੇ ਮਤਲਬ ਮੈਡੀਕਲ ਵਾਲਿਆਂ ਤੋਂ 2 2 ਦਿਨਾਂ ਬਾਅਦ ਉਹਦੀ ਫੈਮਿਲੀ ਤੇ ਪੁਲਿਸ ਵਾਲੇ ਆ ਗਏ ਕਹਿੰਦੇ ਵੀ ਅਸੀਂ ਇੱਕ ਮੁੰਡਾ ਕੇ ਵਿਆਹ ਕਰਾਉਣ ਲਈ ਰਾਜੀ ਆ ਪਰ ਤੇ ਡਰ ਪਰਚਾ ਜਿਹੜਾ ਪੈਂਦਾ ਸੀ ਉਹ ਡਰ ਤੋਂ ਬੋਲਣ ਲੱਗੇ ਕਹਿੰਦੇ ਅਸੀਂ ਵਿਆਹ ਕਰਵਾਉਣ ਲਈ ਰਾਜੀ ਮੁੰਡਾ ਵੀ ਰਾਜੀ ਐ ਤੇ ਮੁੰਡੇ ਦੀ ਫੈਮਿਲੀ ਵੀ ਰਾਜੀ ਆ ਪੁਲਿਸ ਨੇ ਮੈਥੋਂ ਇਹ ਵਿਆਹ ਲਖਵਾ ਲਏ ਕਹਿੰਦੇ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਐ ਤੇ ਤੂੰ ਆਪਣੀ ਕਾਰਵਾਈ ਵਾਪਸ ਲੈ ਲੈ ਉਹਨਾਂ ਨੇ ਕੋਈ ਸੋਚੀ ਸਮਝੀ ਚਾਲਸੀ ਪੈਸੇ ਪੂਸੇ ਖਵਾ ਰੱਖੇ ਸੀ ਉਹਨੂੰ ਮੈਨੂੰ ਤਾਂ ਕੀ ਪਤਾ ਸਰ ਮੈਂ ਕੱਲੀ ਕੱਲੀ ਆਪਦੀ ਮਾਂ ਬਾਪ ਦੀ ਕੱਲੀ ਕੱਲੀ ਕੁੜੀ ਸੀਗੀ ਨਾ ਕੋ ਮੇਰਾ ਭੈਣਾ ਨਾ ਕੋਈ ਭਰਾਗਾ ਮੇਰਾ ਬਾਪ ਮੇਰਾ ਦਾਰੂ ਪੀਂਦਾਗਾ ਠੀਕ ਆ ਮੈਂ ਸਾਰੇ ਕਿਤੇ ਕੱਲੀ ਭੱਜੀ ਦੀ ਕੱਲੀ ਮੈਨੂੰ ਥਾਣੇ 'ਚ ਬੁਲਾਉਂਦੇ ਰਹੇ ਕੁੱਤਿਆਂ ਵਾਂਗੂ ਕਿਤੇ ਇੱਧਰ ਕਿਤੇ ਉੱਧਰ ਮਤਲਬ ਮੈਂ ਰਾਤ ਨੂੰ 8 7 8 ਵਜੇ ਤੱਕ ਉਹਨੂੰ ਬੁਲਾਉਂਦੇ ਰਹੇ ਥਾਣੇ 'ਚ ਤੇ ਮੇਰੀ ਕੋਈ ਕਾਰਵਾਈ ਨਹੀਂ ਉਹ ਤਾਂ ਕੋਈ ਕਾਰਵਾਈ ਹੋਈ ਨਾ ਕੁਝ ਹੋਰ ਲੈਨਾਂ ਦੇ ਨਾਲ ਕੁਝ ਨਹੀਂ ਹੋਇਆ ਉਹ ਤੇ ਮੈਨੂੰ ਮੈਨੂੰ ਹੀ ਬੁਲਾਉਂਦੇ ਰਹੇ ਹੈਗੇ ਫਿਰ ਹਰ ਜੇ ਤਾਂ ਮਤਲਬ ਸਾਡੇ ਉਹਨਾਂ ਨੇ ਬਿਆਨ ਵਿਗਰਾ ਲੈ ਲੇ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਹੈਗਾ ਤੇ ਉਹ ਮੁੰਡਾ ਉਹਦੀ ਫੈਮਿਲੀ ਮੇਰੇ ਕੋਲ ਛੱਡ ਗਿਆ ਹਸਪਤਾਲ 'ਚ ਕਹਿੰਦੇ ਤੂ ਰੱਖਾ ਸੀ ਇਹਨੂੰ ਨਾਜਵਾੜੀਆਂ ਨਾਲ ਕੱਲਵਾੜੀਆਂ ਨਹੀਂ ਤੈਨੂੰ ਵਾਲੀਆਂ ਮੁੰਡਾ ਸਾਡੇ ਕੋਲ ਛੱਡ ਗਏ ਤੇ ਉੱਥੇ ਸਾਨੂੰ ਮਤਲਬ ਹਸਪਤਾਲ ਸਾਨੂੰ ਨੇਰਾ ਹੋ ਗਿਆ ਉੱਥੇ ਮੇਰੇ ਲੱਗ ਗਈ ਮੇਰੇ ਭੂਆ ਕਕਰ ਸੀ ਅਸੀਂ ਉੱਥੇ ਵੀ ਉਹ ਮੁੰਡੇ ਨੂੰ ਲੈ ਕੇ ਗਏ ਉੱਥੇ ਹੀ ਪਤਾ ਲੱਗ ਗਿਆ ਵੀ ਇਹਨਾਂ ਦਾ ਕੋਈ ਬੀ ਜਵਾਈ ਆ ਜਾਂ ਸਾਰੇ ਕਿਤੇ ਹੀ ਗੱਲ ਫੈਲ ਗਈ ਵੀ ਇਹਨਾਂ ਦਾ ਜਵਾਈ ਹੈ ਜਵਾਈ ਹੈ ਵੀ ਕੁੜੀ ਵਿਆਹ ਤੀ ਜਾਂ ਐ ਕਰ ਤ ਸਾਰੇ ਕਿਤੇ ਰੌ ਜਿੱਤੇ ਅਸੀਂ ਘਰੇ ਲਿਆਇਆ ਉਹ ਮੁੰਡੇ ਨੂੰ ਤਿੰਨ ਦਿਨ ਰਿਹਾ ਤੀਜੇ ਦਿਨ ਉਹਦੀ ਫੈਮਿਲੀ ਨੇ ਥਾਣੇ 'ਚ ਬੁਲਾ ਲਿਆ ਕਹਿੰਦੇ ਸਾਡੇ ਮੁੰਡੇ ਦੀ ਉਮਰ ਛੋਟੀ ਹੈਗੀ ਕਿ ਵਿਆਹ ਨਹੀਂ ਅਸੀਂ ਕਰਾ ਸਕਦੇ ਅਗੇ ਥਾਣੇ 'ਚ ਬੁਲਾਓ ਇਹਨਾਂ ਨੂੰ ਅਸੀਂ ਥਾਣੇ 'ਚ ਬਾਗੇ ਕਿਉਂ ਜਦੋਂ ਕਿ ਉਹਨਾਂ ਨੇ ਟਾਈਮ ਲੈ ਲਿਆ ਸਾਥੋਂ ਅਗੇ ਵੀ ਜਰੂਰ 11 ਮਹੀਨੇ ਹੋ ਗਏ ਮੁੰਡਾ 21 ਸਾਲ ਦਾ ਹੋ ਗਿਆ ਕਹਿੰਦੇ ਉਦੋਂ ਵੀ ਅਸੀਂ ਇਹਨਾਂ ਦਾ ਵਿਆਹ ਕਰ ਦਾਂਗੇ ਕਹਿੰਦੇ ਫੇਰ ਆਕੇ ਜਰੂਰ 11 ਮਹੀਨੇ ਲੈ ਲੇ ਤੇ ਇਸ ਤੋਂ ਬਾਅਦ ਜਰ 11 ਮਹੀਨੇ ਪੂਰੇ ਹੋ ਗਏ ਉਹਨਾਂ ਪਹਿਲੀ ਜਰੂਰ 11 ਟਾਈਮ ਲੈਂਦਾ ਸੀਗਾ ਹੁਣ ਮੇਰਾ ਨੰਬਰ ਬਲੌਕ ਕਰ ਤਾ ਸਾਰਾ ਕੁਝ ਬੰਦ ਕਰਤਾ ਇੰਸਟਾਗ੍ਰਾਮ ਤੋਂ ਬਲੌਕ ਮਾਰਦਾ ਨੰਬਰ ਸਾਰਾ ਬਲੌਕ ਮਾਰਤਾ ਮੈਂ ਇਹ ਕੀ ਮਤਲਬ ਹੋਇਆ ਜਿਸ ਟਾਈਮ ਲੈ ਲੈ ਵਿਆਹ ਦਾ ਫਿਰ ਤੁਸੀਂ ਬਲੌਕ ਕਿਉਂ ਮਾਰੀ ਉਹਨੇ ਮੈਨੂੰ ਕੀ ਗੱਲਾਂ ਮੈਂ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਕੋਈ ਗੱਲ ਨਹੀਂ ਔਰ ਬਾਪ ਮੈਨੂੰ ਸੂਈ ਕੁੱਤੀ ਵਾਂਗੂੰ ਪੈਂਦਾ ਵੀ ਹਾਂ ਕੀ ਐ ਤੂੰ ਬੋਲ ਕੀ ਕਰ ਲੇਗੀ ਕਾਫੀ ਮੈਨੂੰ ਜਲੀਲ ਕੀਤਾ ਮੇਰੀ ਕਾਸਟ ਬੋਲ ਬੋਲ ਕੇ ਮਰਾਸ ਤੋਂ ਬਹੁਤ ਕੁਝ ਬੋਲੇ ਮੇਰੀ ਕਾਸਟ ਪਰ ਖੀਗੇ ਕਹਿੰਦੇ ਤੂੰ ਆਏ ਆ ਤੇ ਫਲਾਣਾ ਕੀ ਇੰਨੇ ਗੰਦੇ ਗੰਦੇ આરોਪ ਲਾਏ ਕਹਿੰਦੇ ਕੁੜੀ ਤਾਂ ਵੀ ਇਹਦੀ ਫਲਾਣਾ ਕੀ ਇਹਦੇ ਕੁਛ ਅੱਗੇ ਨਹੀਂ ਹੈਗਾ ਕਿ ਉਹਦਾ ਬਾਪ ਕਹਿੰਦਾ ਉਹਦੀ ਮਾਂ ਕਹਿੰਦੀ ਝੂਠ ਹੀ ਮਾਰਨੀ ਸੀ ਤਾਂ ਕਹਿੰਦੀ ਬਾਹਰ ਮਾਰ ਬਾਹਰ ਤੱਕ ਵਸੀਮ ਤੱਕ ਰੱਖਦਾ ਕਹਿੰਦੀ ਘਰੇ ਲਿਆਉਂਦੀ ਕੀ ਲੋਡ ਸੀਗੀ ਇਦਾਂ ਤਾਂ ਗੱਲਾਂ ਗਸਟੀਆਂ ਪਤ ਨਹੀਂ ਕੀ ਕੁਛ ਕਿਹਾ ਮੈਨੂੰ ਉਹਨਾਂ ਨੇ ਫਿਰ ਜਦੋਂ ਮੈਨੂੰ 11 ਮਹੀਨਾ ਟਾਈਮ ਟਾਈਮ ਪੂਰਾ ਹੋਣ ਚ ਇੱਕ ਮਹੀਨਾ ਰਿਹਾ ਉਹਨਾਂ ਦੀ ਫੈਮਿਲੀ ਨੇ ਮੁੰਡਾ ਹੀ ਗਾਇਬ ਕਰਤਾ ਕਹਿੰਦੇ ਸਾਡਾ ਮੁੰਡਾ ਤਾਂ ਹੈ ਨਹੀਂ ਜੇ ਕਹਿੰਦੇ ਲੱਭਦਾ ਕਹਿੰਦੇ ਭਾਲ ਲੱਭਾ ਬਾਅਦ ਵਿੱਚ ਮੈਨੂੰ ਥਾਣੇ 'ਚ ਵੀ ਬੁਲਾਇਆ ਉਹਦੇ ਬਾਪ ਨੇ ਕਿ ਸਾਡਾ ਵੀ ਮੁੰਡਾ ਗਾਇਬ ਆਗਾ ਦੱਸ ਕਹਿੰਦੇ ਕਿੱਥੇ ਆ ਵੀ 11 ਮਹੀਨੇ ਤੁਹਾਡੇ ਕੋਲ ਰਿਹਾ ਵੀ ਮੈਨੂੰ ਕੀ ਪਤਾ ਵੀ ਤੁਹਾਡਾ ਮੁੰਡਾ ਕਿੱਥੇ ਹੈਗਾ ਮੈਂ ਤੁਹਾਨੂੰ ਪੁੱਛਣਾ ਮੇਰਾ ਟਾਈਮ ਪੂਰਾ ਹੋ ਗਿਆ ਵੀ ਮੁੰਡਾ ਕਿੱਥੇ ਹੈਗਾ ਉਹ ਪੂਰਾ ਜੀ ਮੇਰੇ ਤੇ ਬਲੇਮ ਕਰਦਿਆ ਮੇਰੇ ਬਾਪ ਨੂੰ ਫੋਨ ਲਾਇਆ ਵੀ ਤੁਹਾਡਾ ਟਾਈਮ ਪੂਰਾ ਹੋ ਗਿਆ 11 ਮਹੀਨਾ ਦੇ ਵੀ ਤੁਹਾਡ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਤੇਰੇ ਤੋਂ ਮੁੰਡਾ ਲੈਣਾ ਮੈਂ ਤੈਨੂੰ ਬਰਬਾਦ ਕਰ ਦੂੰ ਮਿਲਕੋ ਰਿਕਾਰਡਿੰਗ ਆ ਸਭ ਕੁਝ ਵੀ ਆਗਾ ਕਹਿੰਦਾ ਮੈਂ ਤੈਨੂੰ ਕਿਸੇ ਜੋਗੀ ਨਹੀਂ ਛੱਡਦਾ ਕਹਿੰਦਾ ਬਰਬਾਦ ਕਰ ਦੇਣਾ ਤੈਨੂੰ ਐ ਕਰ ਦੇਣਾਗਾ ਬਹੁਤ ਕੁਝ ਬੋਲੇ ਮੈਨੂੰ ਹੁਣ ਸਰ ਮੈਂ ਤਾਂ ਇਹੀ ਕਹਿਣੀ ਹੈ ਕਿ ਕੋਈ ਮੇਰੀ ਹੈਲਪ ਕਰੇ ਜਾਂ ਕੁਝ ਮੇਰੇ ਕੋਈ ਕਾਰਵਾਈ ਹੋਵੇ ਕਿਤੇ ਵੀ ਹੈਗਾ ਮੁੰਡਾ ਭੱਜਿਆ ਭੱਜਿਆ ਕਿਤੇ ਕਿਤੇ ਵੀ ਕੁਝ ਹੈਗਾ ਕਿ ਉਹਨੂੰ ਲੱਭ ਕੇ ਲਿਆਓ ਜਾਂ ਕੁਝ ਵੀ ਹੋਵੇ ਉਹ ਤੇ ਕਾਰਵਾਈ ਹੋਵੇ ਸਰ ਬਸ ਕਿਸ ਤਰ੍ਹਾਂ ਦੀ ਹੈਲਪ ਭਾਰਦੇ ਹੋ ਤੁਸੀਂ ਸਰ ਵੀ ਜਾ ਤਾ ਸਿੱਧਾ ਹੋ ਕੇ ਵਿਆਕਰ ਵਾਲੀ ਮੇਰੀ ਬਦਨਾਮੀ ਬਹੁਤ ਹੋ ਚੁੱਕੀ ਹੈ ਮੇਰੇ ਪਿੰਡ ਚ ਨਹੀਂ ਹੁਣ ਮੈਨੂੰ ਕਿਸੇ ਨੇ ਅਪਣਾਉਣਾ ਔਰ ਨਹੀਂ ਮੈਂ ਕਿਤੇ ਜਾਣਾਗਾ ਵੀ ਜਾ ਉਹ ਮੇਰੇ ਵਿਆਕਰ ਵਾਲੀ ਸਿੱਧਾ ਹੋ ਕੇ ਜਾਓ ਤਾਂ ਕੋਈ ਕਾਰਵਾਈ ਬਣਦੀ ਹੋਵੇ ਬਸ ਨਹੀਂ ਮੇਰਾ ਭੈਣ ਵਾਲਾ ਕੋਈ ਭਰਾ ਹੈ ਮੈਂ ਇਕੱਲੀ-ਇਕੱਲੀ ਹੈ ਸਰ ਮੈਨੂੰ ਕੁੱਤਿਆ ਮਗੋਂ ਨੇ ਪਜਾਰ ਰੱਖਿਆਗਾ ਮੇਰੇ ਤੇ ਮਤਲਬ ਐਨਾ ਪ੍ਰਾਸ਼ਨ ਮੈਨੂੰ ਇੱਕ ਕਮਰੇ ਚ ਵੀ ਬੰਦ ਕਰ ਲਏ ਸੀ ਇਹਦੀ ਫੈਮਲੀ ਨੇ ਕੋਈ ਮੇਰਾ ਗਾਲ ਖਿੱਚਦਾ ਕੋਈ ਕੋਸ਼ ਕਰਦਾ ਮੈਨੂੰ ਕਮਰੇ ਚ ਬੰਦ ਕਰਕੇ ਮੂਹਰੇ ਬੰਦੇ ਖੜ ਗਏ ਕਹਿੰਦੇ ਹੁਣ ਦੱਸ ਕਹਿੰਦੇ ਰਾਜੀਨਾਮਾ ਕਰੇਂਗੀ ਕਿ ਨਹੀਂ ਮਾਂ ਮੈਂ ਨਹੀਂ ਕਰਾਂ ਚਾਹੇ ਮੈਨੂੰ ਮਾਰ ਦੋ ਤੇ ਅੱਜ ਤੁਸੀਂ ਅੱਜ ਮਾਰ ਦੋ ਚਾਹੇ ਕੱਲ ਮਾਰ ਦੋ ਵੀ ਮੇਰੀ ਇੱਜ਼ਤ ਪਕਾਉਣੀ ਹੈਗੀ ਮੈਨੂੰ ਕਹਿੰਦੇ ਪੈਸੇ ਲੈ ਲਾ ਵੀ ਸਾਡੇ ਮੁੰਡੇ ਰਾਜੀਨਾਮਾ ਕਰਦੇ ਮੈਂ ਮੈਂ ਪਕਾਉਣੀ ਹੈਗੀ ਨਾ ਮੇਰੀ ਇੱਜ਼ਤ ਪਕਾਉਣੀ ਹੈਗੀ ਤੁਹਾਡੇ ਚ ਕੋਈ ਅੰਕ ਸ਼ਰਮ ਦੀ ਕੋਈ ਨਾਮ ਦੀ ਚੀਜ਼ ਨਹੀਂ ਹੈਗੀ ਪਰ ਮੇਰੇ ਫਿਰ ਕਿ ਹੋ ਗਿਆ ਜੀ ਪਹਿਲਾਂ ਚਲ ਮੈਨੂੰ ਹਾਂ ਕਰਤੀ ਉਹ ਮੇਰੀ ਸਾਇਦ ਤੋਂ ਵੱਡੀ ਗਲਤੀ ਸੀ ਮੈਂ ਮੰਨਦੀ ਆਂ ਵੀ ਮੈਂ ਇਸ ਮੁੱਡੇ ਨੂੰ ਹਾਂ ਕਰੀ ਵਾਰੀ ਮਾਪੇ ਨੂੰ ਪੁੱਛਣਾ ਸੀ ਜੇ ਕੁਝ ਵੀ ਹੈਗਾ ਪਰ ਉਹ ਮੁੰਡੇ ਨੇ ਇੱਕ ਵਾਰ ਨਹੀਂ ਸੋਚੇ ਮੈਂ ਤਾਂ ਹੀ ਸੋਚੇ ਸੀ ਕਿ ਵੀ ਹਾਂ ਮੁੰਡਾ ਆਪਦੀ ਫੈਮਲੀ ਨੂੰ ਮਨਾ ਲੂ ਚਲ ਮੈਂ ਆਪਦੇ ਘਰ ਦੇ ਨੂੰ ਮਨਾ ਲੂ ਵੀ ਮੰਨ ਜਾਣਗੇ ਵੀ ਮੈਂ ਤਾਂ ਕੱਲੀ ਕੱਲੀ ਆਂਗੀ ਕੋਈ ਮੰਨ ਜਾਣਗੇ ਪਰ ਉਹ ਮੁੰਡੇ ਨੇ ਮੇਨੂੰ ਚਲਾਕੀ ਖੜੀ ਗਈ ਮੈਨੂੰ ਯੂਜ਼ ਕਰਕੇ ਛੱਡਤਾ ਮਣ ਕਿ ਹੁਣ ਭੱਜ ਗਿਆ ਨਹੀਂ ਪਤਾ ਕਿੱਥੇ ਆ ਕਿਤੇ ਨਾ ਉਹਦੀ ਫੈਮਲੀ ਉਹਨੇ ਮੇਰੇ ਤੇ ਉਹ ਕਰਦੀ ਪਈ ਹੈ ਪ੍ਰੈਸ਼ਰ ਪਾਉਂਦੀ ਪਈ ਹੈਗੀ ਵੀ ਮੁੰਡਾ ਕੱਢ ਜਿੱਤੇ ਹੈਗਾ ਸਾਡਾ ਕਿਦਰ ਹੱਡਾਂ ਚੋਂ ਕੱਢਾਂਗੇ ਅਸੀਂ ਜੇੜੇ ਮੁੰਡੇ ਨੂੰ ਕੁਝ ਹੋ ਗਿਆ ਤੈਨੂੰ ਬਰਬਾਦ ਕਰ ਦਾਂਗੇ ਤੈਨੂੰ ਕਿਸੇ ਜੋਗਣੀ ਛੱਡ ਦੇ ਕਹਿੰਦੇ ਤੈਨੂੰ ਮਾਰ ਦਾਂਗੇ ਫਲਾਣਾ ਕਰ ਦਾਂਗੇ ਐਸੋ ਤੱਕ ਕਿ ਮੈਨੂੰ ਸੁਸਾਈਡ ਤੱਕ ਮਜਬੂਰ ਕੀਤਾ ਗਿਆ ਉਹ ਬੰਦੇ ਭੇਜਦੇ ਰਹੇ ਮੇਰੇ ਘਰ ਕਹਿੰਦੇ ਤੂੰ ਸੁਸਾਈਡ ਕਿਉਂ ਨਹੀਂ ਕਰ ਲੈਂਦੀ ਮਰ ਕਿਉਂ ਨਹੀਂ ਜਾਂਦੀ ਤੂੰ ਹੂੰ ਇਹ ਤੱਕ ਮੈਂ ਕਰੋ ਪੱਜੀ ਵੀ ਕਹੀ ਤੂੰ ਸੁਸਾਈਡ ਕਰਨ ਲਈ ਵੀ ਮੈਨਾਂ ਅੱਛੀ ਸ਼ਾਲ ਮੰਨੂ ਕਿ ਮੈਨੂੰ ਜੀਣ ਦਾ ਕੋਈ ਹੱਕ ਨਹੀਂ ਹੈਗਾ ਜਿਵੇਂ ਗਲਤੀ ਕੀਤੀ ਆ ਤਾਂ ਮੈਨੂੰ ਪਛਤਾਵਾ ਵੀ ਕਰਨਾ ਚਾਹੀਦਾ ਮੈਂ ਮਰਨ ਤੱਕ ਗਈ ਜਦੋਂ ਬਸ ਅੱਗੇ ਮੇਰੇ ਮਾਮੇ ਹੋਰ ਨੇ ਪਤਾ ਨਹੀਂ ਕਿਵੇਂ ਸਾਹਮਣੇ ਮੈਨੂੰ ਉਹਨਾਂ ਨੇ ਫੜ ਫੁੱੜ ਲਿਆ ਮੈਂ ਨੈਰ ਚ ਛਾਲ ਮਾਰਨ ਲੱਗਦੀ ਸੀ ਬਸ ਹੂੰ ਮੇਰੇ ਮਾਮੇ ਮੈਨਾਂ ਉਹਦੇ ਨਾਲ ਕਿ ਲਗੇ ਉਹਨਾਂ ਨੇ ਮੈਨੂੰ ਮਹੀਨਾ ਕ ਸਾਹਮਣ ਆ ਕਹਿੰਦੇ ਇਹ ਨਹੀਂ ਕਹਿੰਦੇ ਤੂੰ ਬਹਾਦੀ ਨਾਲ ਕੰਮ ਲੈਣਾ ਮਤਲਬ ਐ ਥੋੜੀ ਵੀ ਉਹ ਕੱਲ ਨੂੰ ਤੂੰ ਮਰ ਜੇਂਗੀ ਕਹਿੰਦੇ ਉਹ ਜੀ ਜਾਊਗਾ ਫਿਰ ਤੇਰਾ ਕੀ ਫਾਇਦਾ ਕਹਿੰਦੇ ਇਹ ਕਰਨ ਦਾ ਉਹ ਤਾਂ ਮਾਂ ਨਾਲ ਜੀਉ ਆਵੀਂ ਜ਼ਿੰਦਗੀ ਤੂੰ ਆਦੇ ਮਾਪੇ ਦੀ ਕੱਲੀ ਕੱਲੀ ਕੁੜੀ ਹੈਂ ਤੈਨੂੰ ਤੂੰ ਮਰ ਗਈ ਉਹਨਾਂ ਦਾ ਕੀ ਹੈਗਾ ਹੂੰ ਹੂੰ ਇਹ ਗੱਲ ਸੋਚ ਕੇ ਫਿਰ ਮੈਂ ਕਿਹਾ ਵੀ ਮੈਂ ਲੜੂੰਗੀ ਜਿੰਦੋਂ ਤੱਕ ਮੈਂ ਕੱਲਿਆਂ ਕੋਈ ਗੱਲ ਨਹੀਂ ਕੋਈ ਤਾਂ ਨਾਲ ਖੜੂ ਗਈ ਸਾਰੀ ਦੁਨੀਆ ਇੱਕੋ ਜਿਹੀ ਤਰ੍ਹਾਂ ਨਹੀਂ ਹੁੰਦੀ ਹੈਗੀ ਵੀ ਕੋਈ ਤਾਂ ਸਾਥ ਅੱਗੇ ਦੇਊਗਾ ਇਸ ਕਰਕੇ ਜੀ ਮੈਂ মিডিਆ ਦਾ ਸਹਾਰਾ ਲਿਆ ਕਿਉਂਕਿ ਬਹੁਤ ਲੋਕ ਮੈਨੂੰ ਚੰਗੀ ਵੀ ਕਹਿਣਗੇ ਮਾੜੀ ਵੀ ਕਹਿਣਗੇ ਕਿਉਂਕਿ ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਸੀਗਾ ਮੇਰੇ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਮੇਂ ਮੀਡੀਆ ਦੇ ਸਹਾਰੇ ਜੇ ਕੋਈ ਮੇਰੇ ਕੋਈ ਸਾਥ ਦੇ ਸਕਦਾ ਮੈਂ ਬਸ ਮੈਂ ਆਦੀ ਹੈਲਪ ਕਰਨਾ ਮਗਮੋ ਕਰਨਾ ਚਾਹੁੰਦੀ ਆ ਕਿ ਕੋਈ ਮੇਰੀ ਹੈਲਪ ਕਰੇ ਆ ਕਿ ਕੋਈ ਵੀ ਪ੍ਰਸ਼ਾਸਨ ਪ੍ਰਸ਼ਾਸਨ ਦੀ ਮੇਰੀ ਕੋਈ ਵੀ ਗਲਤੀ ਮੇਰੇ ਸੁਣ ਨਹੀਂ ਰਹੀ ਹੈਗੀ ਮੈਂਲੇ ਥਾਣੇ ਤੇ ਜਾਨੀ ਉਹ ਉੱਥੇ ਮੈਨੂੰ ਮੰਨਦਾ ਜੰਦਾ ਬੋਲ ਕੇ ਭਜਾ ਦਿੰਦੇ ਮੇਰੇ ਕੋਈ ਗੱਲ ਨਹੀਂ ਸੁਣਦੇ ਕਹਿੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀਗੀ ਸਾਰੇ ਕਿਤੇ ਜਾਏ ਵੀ ਕੋਈ ਪ੍ਰਸ਼ਾਸਨ ਵਾਲੀ ਮੇਰੀ ਗੱਲ ਨਹੀਂ ਸੁਣਦੇ ਉਹ ਕਹਿੰਦੇ ਪੈਸ ਤੁਹ ਨਾ ਕੋਈ ਨਾ ਲੱਗਿਆ ਤਨਖਾਹ ਤੁਹਾਨੂੰ ਮਿਲਦੀਆਂ ਉਹ ਕਦੇ ਵਾਸਤੇ ਨਹੀਂ ਮਿਲਦੀਆਂ ਲੱਗੀਆਂ ਕਿਹੜੇ ਥਾਣੇ 'ਚ ਤੁਸੀਂ ਦਰਖਾਸਤ ਦਿੱਤੀ ਸੀ ਜਿਹੜੀ ਸੁਣਵਾਈ ਨਹੀਂ ਹੋਈ ਤੁਹਾਡੀ ਮੈਂ ਉਹ ਥਾਣਾ ਪਿੰਡ ਚੁਨੀਰ 'ਚ ਦਿੱਤੀ ਸੀ ਉੱਥੋਂ ਦੇ ਸਾਰੇ ਪੁਲਿਸ ਵਾਲੇਗੇ ਐਦਾਂ ਹੀ ਨਜ਼ਰ ਨਾਲ ਵੇਂਦੇ ਨੇ ਕਿ ਪੁੱਛੋ ਹੀ ਨਾ ਅਗਲੇ ਪਹਿਲਾਂ ਹੱਸਣਗੇ ਲੋਕ ਤੇ ਵੀ ਆ ਗਈ ਦੁਬਾਰਾ ਉਹੀ ਕੁੜੀ ਬਾਰੀ-ਬਾਰੀ ਗੇੜੇ ਕੱਢਦੀ ਹੈਗੀ ਹੱਸਣਗੇ ਉਹ ਆਪਸ ਵਿੱਚ ਬਈ ਕੁੜੀ ਉਹ ਆ ਗਈ ਫੇਰ ਦੁਬਾਰਾ ਮੇਰੇ ਕੋਈ ਉਹਨਾਂ ਨੇ ਪੈਸੇ ਪਾ ਰੱਖ ਕੇ ਥਾਣੇ 'ਚ ਮੇਰੀ ਕੋਈ ਗੱਲ ਨਹੀਂ ਸੁਣਦਾ ਉਹ ਤੇ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਡਿਪਟੀ ਸਾਹਿਬ ਨੂੰ ਨਹੀਂ ਸਰ ਮੈਂ ਪੇਸ਼ ਹੋਈ ਸੀ ਗਿਆ ਐਸਐਸਪੀ ਦੇ ਉਹ ਕਹਿੰਦੇ ਆਪਦੇ ਥਾਣੇ ਚ ਮੈਂ ਦਰਖਾਸਤ ਵੀ ਲਾਈ ਉਹਨਾਂ ਨੇ ਪਾਸ ਡਿਪਟੀ ਤੋਂ ਕਰਕੇ ਇਧਰ ਸਾਡੇ ਥਾਣੇ ਚ ਲਿਆ ਮਤਲਬ ਪਿਓ ਕਰਤੀ ਹਮ ਰੈਪਟ ਬਾਤ ਸਾਡੇ ਮਤਲਬ ਥਾਣੇ ਚ ਪਿਓ ਕਰਤੀ ਗਾ ਪੇਸ਼ਤੀ ਆ ਤੇ ਫਿਰ ਉੱਥੇ ਵੀ ਆ ਗਈ ਉੱਥੇ ਉਹ ਕਹਿੰਦੇ ਸਾਡੇ ਜਿੱਥੇ ਤੇਰੇ ਨਾਲ ਕੁਝ ਜੋ ਵੀ ਹੋਇਆ ਜੇ ਤੁਸੀਂ ਮਿਲਦੇ ਰਹੇ ਉਹ ਕਹਿੰਦੇ ਉੱਥੇ ਜਾਓ ਵੀ ਮੈਂ ਇੱਥੋਂ ਦੀ ਮੈਂ ਤਾਂ ਵਿੱਚ ਨਹੀਂ ਥਾਣੇ ਚ ਲਿਖਵਾਉਂਗੀ ਨਾ ਉਹ ਮੈਨੂੰ ਐਦਾਂ ਬੋਲ ਕੇ ਕਹਿੰਦੇ ਆਪ ਇੱਥੇ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਕੋਈ ਨਹੀਂ ਮੇਰੇ ਪ੍ਰਸ਼ਾਸਨ ਕੋਈ ਗੱਲ ਸੁਣਦਾ ਪਿਆ ਸਰ ਹਮ ਹਮ ਇਸ ਲਈ ਮੈਂ ਮੀਰੀ ਦਾ ਸਹਾਰਾ ਲਿਆ ਕਿ ਕੋਈ ਤਾਂ ਮੇਰੀ ਗੱਲ ਸੁਣੂ ਗਈ। ਕੀ ਲੱਗਦਾ ਤੁਹਾਨੂੰ ਹੁਣ ਜਦੋਂ ਤੁਹਾਡੀ ਪਹਿਲੇ ਦੋਸਤੀ ਸਿਰੇ ਨਹੀਂ ਚੜੀ। ਜਿਵੇਂ ਹੁਣ ਤੁਸੀਂ ਪਹਿਲਾਂ ਇੱਕ ਦੂਜੇ ਨੂੰ ਮਿਲਦੇ ਸੀ ਇੰਸਟਾਗ੍ਰam ਤੇ ਤੁਹਾਡੀ ਦੋਸਤੀ ਸਿਰੇ ਨਹੀਂ ਚੜੀ ਜੇ ਕੱਲ ਨੂੰ ਤੁਹਾਡੀ ਮੈਰਿਜ ਹੋ ਜਾਂਦੀ ਹੈ ਕਿ ਇਹ ਸਿਰੇ ਚੜ ਜੂਗੀ। ਕੀ ਇਹ ਮੁੰਡਾ ਸਿਰੇ ਲਾਊਗਾ ਤੁਹਾਡੇ ਨਾਲ ਨਭਾਊਗਾ ਪੱਕਾ? ਦੇਖੋ ਸਰ ਮੈਂ ਹੁਣ ਪਹਿਲਾਂ ਦੇਖਣਾ ਸੀਗਾ ਵੀ ਮੈਂ ਆਦਾ ਵਿਆਹ ਦਾ ਵਾਦਾ ਕਰੀ ਆਣਾਗਾ ਵੀ ਮੈਂ ਤੁਹਾਡੀ ਗੱਲ ਕਰਦਾ ਮੈਂ ਜਦੋਂ ਹੁਣ ਤੁਹਾਡੇ ਨਾਲੋਂ ਧੋਖਾ ਕਰ ਗਿਆ। ਤੇ ਜਦੋਂ ਤੁਹਾਡੀ ਉਹਦੇ ਨਾਲ ਮੈਰਿਜ ਹੋ ਗਈ ਪੱਕੀ ਉਦੋਂ ਬਾਅਦ ਵੀ ਧੋਖਾ ਕਰ ਸਕਦਾ ਤੁਹਾਡੇ ਨਾਲ ਤਾਂ ਨਹੀਂ ਕਰ ਸਕਦਾ ਕਰ ਸਕਦਾ ਜੀ ਮੈਂ ਬਸ ਐਂ ਕਹਿਣੀ ਆ ਜਾ ਉਹ ਸਿੱਧਾ ਮੂਲ ਪੂਰੇ ਮਨ ਨਾਲ ਅਪਣਾਇੋ ਜੀ ਮੈਨੂੰ ਵਿਆਹ ਕਰਾਉਣਾ ਕਰਨਾ ਤੋਂ ਨਹੀਂ ਆਦਰਵਾਇਜ਼ ਉਹਨੂੰ ਬਸ ਸਜ਼ਾ ਹੋ ਜਾ ਬੰਦ ਦੀ ਭੁਗਤ ਲੈ ਆਪਦੀ ਹੂੰ ਬਸ ਅੱਜਕੱਲ ਦੇ ਮੁੰਡੇ ਇਸੇ ਤਰ੍ਹਾਂ ਹੀ ਕੁੜੀਆਂ ਨੂੰ ਵਰਤ ਕੇ ਛੱਡ ਜਾਂਦੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਉਹਨੇ ਪਹਿਲਾਂ ਵਰਤਿਆ ਯੂਜ਼ ਕਰਿਆ ਹੁਣ ਮੈਨੂੰ ਛੱਡ ਗਿਆ ਕੀ ਇੰਸਟਾਗ੍ਰਾਮ ਤੇ ਤੁਹਾਡੀ ਦੋਸਤੀ ਹੋਈ ਸੀ ਤੁਸੀਂ ਵੀ ਇੱਕ ਪੜੇ ਲਿਖੇ ਹੋ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਅੱਜ ਕੱਲ ਦੇ ਮੁੰਡੇ ਇਦਾਂ ਹੀ ਕਰਦੇ ਤੇ ਮੇਰੇ ਨਾਲ ਵੀ ਹੋ ਸਕਦੀ ਆ ਤੇ ਉਹ ਗੱਲ ਤੁਹਾਡੇ ਨਾਲ ਹੋ ਵੀ ਗਈ ਹੈ ਹਾਂਜੀ ਸਰ ਮੈਂ ਉਹਨੂੰ ਇਹੀ ਗੱਲ ਮੈਂ ਵਾਰੀ ਵਾਰੀ ਕਹਿੰਦੇ ਰਹੀ ਆ ਵੀ ਹੁਣ ਦੱਸ ਦੇ ਮੈਨੂੰ ਵੀ ਹੁਣ ਮੈਂ ਆਪਦਾ ਪਿੱਛੇ ਮੁੜ ਜੂੰਗੀ ਠੀਕ ਆ ਵੀ ਕੱਲ ਨੂੰ ਕਿਤੇ ਜਾ ਕੇ ਤੂੰ ਕਹੇ ਵੀ ਮੈਂ ਨਹੀਂ ਕਰਾਉਣਾ ਜਾਂ ਇਹ ਨਹੀਂ ਕਰਨਾ ਪਰ ਉਹ ਆਪਦੇ ਮਾਪੇ ਦੀਆਂ ਸੋਹਾਂ ਖਾਈ ਗਿਆ ਮੇਰੇ ਬਾਪ ਨੂੰ ਟੈਕ ਹੋਣ ਵਾਲਾ ਕਹਿੰਦਾ ਮੈਨੂੰ ਉਹਦੀ ਸਮਝ ਲੱਗੇ ਕਹਿੰਦਾ ਮੈਂ ਤੇਰੇ ਬਿਨਾ ਮਰ ਜੂੰ ਆ ਮੈਂ ਕਰ ਜੂੰ ਮੈਂ ਨਹਿਰ 'ਚ ਛਾਲ ਮਾਰ ਦੇ ਮੈਂ ਗੱਲ ਨਾ ਕਰਦੀ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਦੇ ਮੈਨੂੰ ਸੁਸਾਈਡ ਦੇ ਮਤਲਬ ਧਮਕੇ ਦਿੰਦਾ ਰਿਹਾ ਮੈਂ ਜੇ ਗੱਲ ਨਾ ਕਰਦੀ ਹੁਣ ਜਦੋਂ ਮੈਂ ਉਹਨੂੰ ਕਿਹਾ ਵੀ ਮੇਰੀ ਜ਼ਿੰਦਗੀ ਹੁਣ ਬਰਬਾਦ ਹੋ ਚੁੱਕੀ ਵੀ ਤੂੰ ਵੇਨਾ ਵਿਆਹ ਕਰਵਾ ਤੇ ਹੁਣ ਕਹਿੰਦਾ ਮੈਂ ਨਹੀਂ ਕਹਿੰਦਾ ਮੇਰੀ ਫੈਮ ਕੰਗਿਆ ਨਾਲ ਗੱਲ ਤੋਂ ਹੈ ਮੇਰੀ ਵਰਗੀ ਨੂੰ ਨੇ ਬਾਤ ਠੰਦ ਦਿੰਦੀਆਂ ਕਈ ਕੁੜੀਆਂ ਨੂੰ ਚੁੱਪ ਕਰਾ ਰਹੀਆਂ ਨੇ ਲੱਖਾਂ ਹੀ ਕੁੜੀਆਂ ਮੇਰੇ ਵਰਗੀਆਂ ਬੰਨ ਵਾਧੂ ਮੈਸੇਜ ਆਉਂਦੇ ਕਰੀਏ ਸਾਡੇ ਨਾਲ ਆਇਆ ਹੋ ਗਿਆ ਮਾਹ ਵੀ ਮੇਰੇ ਨਾਲ ਤਾਂ ਕੋਦ ਨਾਲ ਹੀ ਇਦਾਂ ਕੁਝ ਹੋ ਰਿਹਾਗਾ ਵੀ ਮੈਂ ਕੁਝ ਨਹੀਂ ਕਰ ਸਕਦੀ ਇੱਥੇ ਵੀ ਕੋਈ ਤਾਂ ਹੈਲਪ ਹੁੰਦੀ ਆ ਨਾ ਮੈਨੂੰ ਇਹ ਨਹੀਂ ਲੱਗਿਆ ਵੀ ਮੈਂ ਇੱਕ ਮਾਪਿਆਂ ਦੀ ਲੋਤੀ ਧੀ ਐ ਮੇਰੇ ਭਰਾ ਵੀ ਹੈ ਨਹੀਂਗਾ ਮੇਰਾ ਪਿਓ ਵੀ ਬਜ਼ੁਰਗ ਹੈ ਮੇਰੀ ਮਾਤਾ ਵੀ ਬਜ਼ੁਰਗ ਹੈ ਜੇ ਕੱਲ ਨੂੰ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਮੇਰੇ ਨਾਲ ਖੜੂਗਾ ਕੌਣ ਮੈਨੂੰ ਨਹੀਂ ਇਹੋ ਜਿਹਾ ਕਦਮ ਚੁੱਕਣਾ ਚਾਹੀਦਾ ਤੁਸੀਂ ਸੋਚਿਆ ਨਹੀਂ ਪਹਿਲਾਂ ਇਹ ਸਰ ਦੇਖ ਲੱਖਾਂ ਹੀ ਕੁੜੀਆਂ ਦੀ ਜਿੰਦਗੀ ਬਰਬਾਦ ਕਰ ਦੂਗਾ। ਮੁੰਡੇ ਨਾਲ ਜਾਂਦੇ ਸੀ ਦੋਸਤੀ ਕਰੀਆ। ਦੋਸਤੀ ਕਰਨ ਵੇਲੇ ਨਹੀਂ ਸੋਚਿਆ ਕੁਛ। ਸਰ ਮੈਂ ਤਾਂ ਪਹਿਲੀ ਮਤਲਬ ਜਦੋਂ ਮੈਂ ਆਏ ਸੀ ਵੀ ਕੱਲੀ-ਕੱਲੀ ਕੁੜੀਆਂ ਵੀ ਮੈਂ ਆਪਦੇ ਘਰ ਦੇ ਨੂੰ ਮਨਾ ਲੂੰਗੀ। ਹੌਲੀ-ਹੌਲੀ ਕੋਈ ਨਾ ਗਲਤਨ ਕਿਉਂ ਨਿੱਪਣਗੇ ਸਾਰਾ ਕੁਝ ਹੋਊਗਾ। ਪਰ ਇੱਕ ਕਹਿੰਦੇ ਨਾ ਸਟੈਂਡ ਵੀ ਕੋਈ ਚੀਜ਼ ਹੁੰਦੀ ਵੀ ਇੱਕ ਪਿੱਛੇ ਸਟੈਂਡ ਲਓ ਮਹਾਂ ਚਲ ਵੀ ਇਹ ਮੇਰੇ ਲਈ ਨਾ ਕੁਛ ਕਰ ਜਾਂਦਾ ਵੀ ਮੈਂ ਚਲ ਕੋਈ ਨਾ ਵੀ ਸਟੈਂਡ ਲੈ ਲੂੰਗੀ ਤੇਰੇ ਪਿੱਛੇ। ਪਰ ਉਹ ਆਪਦੇ ਗੱਲਾਂ ਤੇ ਖਰਾ ਨਹੀਂ ਉਤਰੇ ਹੁਣ ਸਰ ਮੈਂ ਤੇ ਕੋਈ ਗਲਤੀ ਨਹੀਂ ਹੈਗੀ ਨਾ। ਮੇਰੇ ਵਰਗੀਆਂ ਲੱਖਾਂ ਹੀ ਕੁੜੀਆਂ ਫਿਰਦੀਆਂ ਮਨ ਮੈਂ ਨੂੰ ਐ ਸੀਗਾ ਵੀ ਅੱਜ ਮੈਂ ਚ ਉੱਪਰ ਰਹੀ ਤੇ ਕੱਲ ਨੂੰ ਇਹ ਹੋਊਗਾ ਵੀ ਉਹ ਨੇ ਕੀ ਕਰ ਲਿਆ ਮਰਸਨ ਨੇ ਵੀ ਮੈਂ ਅੱਜ ਉਲਕ ਕੇ ਸੇ ਹੋਰ ਕੁੜੀ ਜਿੰਦਗੀ ਖਰਾਬ ਕਰੂਗਾ ਬੰਦ ਜਾਈਏ ਤੇ ਸਰ ਕੋਈ ਕਾਰਵਾਈ ਕੀਤੀ ਜਾਵੇ ਬਸ ਮੈਂ ਤੇ ਹੀ ਪ੍ਰਸ਼ਾਸਨ ਤੋਂ ਕਰਦੀ ਸੀ ਤਾਂ ਸਟੈਂਡ ਲੈ ਲਿਆ ਮੁੰਡੇ ਖਾਤਰ ਮੁੰਡੇ ਨੇ ਤੁਹਾਡੀ ਖਾਤਰ ਕੋਈ ਸਟੈਂਡ ਨਹੀਂ ਲਿਆ ਕੋਈ ਨਹੀਂ ਸਰ ਉਹ ਮੈਨੂੰ ਰੋਂਦੀ ਨੂੰ ਮੇਰੇ ਹੱਥ ਕੰਬਦੇ ਰਹੇ ਮੈਂ ਬਿਮਾਰ ਰਹੀ ਹੱਥ ਕੰਬਦੇ ਸੀ ਮੇਰੀ ਰੂਹ ਮਤਲਬ ਪਤਾ ਨਹੀਂ ਕਿੰਨਾ ਕੁਝ ਹੋਇਆ ਬਿਮਾਰ ਬਹੁਤ ਹੋ ਗਈ ਮੇਰੇ ਤੇ ਉਹ ਪਰ ਮੁੰਡੇ ਨੇ ਇੱਕ ਵਾਰ ਨਹੀਂ ਸੋਚਿਆ ਵੀ ਕੁੜੀ ਦਾ ਕੀ ਬਣੂ ਜੇ ਮੈਂ ਪਹਿਲਾਂ ਮੈਂ ਨਾ ਗੱਲ ਹੀ ਨਾ ਕਰਦਾ ਜੇ ਪਹਿਲੀ ਉਹਨੇ ਲਿਮਟ ਤੱਕ ਰੱਖਦਾ ਆਪਦਾ ਮੈਨੂੰ ਪਹਿਲੀ ਕਿਹਾ ਸੀ ਪਹਿਲੀ ਹੁਣੇ ਦੇਖ ਲੈ ਮੈਂ ਬਾਰ ਬਾਰ ਕਹੀ ਨੇ ਪਰ ਉਹ ਮੁੰਡਾ ਪਿੱਛੇ ਨਹੀਂ ਹਟਿਆ ਸਰ ਉਹ ਮੇਰੇ ਪਹਿਲਾਂ ਕੁੱਤਿਆਂ ਮਗੂ ਪਿੱਛੇ ਪਿਆ ਰਿਆ ਹੁਣ ਜਦ ਮੈਂ ਕੋਈ ਗੱਲ ਠਾਈ ਤਾਂ ਹੁਣ ਕਹਿੰਦਾ ਵੀ ਇਹ ਕੁੜੀ ਮੇਰੇ ਪਿੱਛੇ ਪਈ ਐ ਵੀ ਮੈਂ ਥੋੜੀ ਪਿੱਛੇ ਪਈ ਸੀ ਉਹ ਮੇਰੇ ਪਿੱਛੇ ਪਿਆ ਸੀਗਾ ਫਿਰ ਕੁੜੀਆਂ ਨੂੰ ਗਲਤ ਸਮਝ ਜਾਂਦੇ ਜੇ ਉਹ ਮੇਰੇ ਪਿੱਛੇ ਪਿਆ ਸੀਗਾ ਪਰ ਮੈਂ ਹਾਰ ਕੇ ਮੈਂ ਕਿਹਾ ਚਲੋ ਕੋਈ ਨਹੀਂ ਵੀ ਤੂੰ ਮੈਂ ਤੂੰ ਅੱਜ ਘਰ ਜਾਣਾ ਗੱਲ ਕਰ ਲਈ ਮ ਪਿੱਛੇ ਨਾ ਹਟੀ ਕਹਿੰਦਾ ਨਹੀਂ ਨਹੀਂ ਪਿੱਛੇ ਨਹੀਂ ਹਟਦਾ ਕਹਿੰਦਾ ਤੇਰਾ ਨਾਂ ਲੱਗਣਾ ਜਿੱਥੇ ਕਹਿੰਗੇ ਉੱਥੇ ਬਗ ਜੂਗਾ ਜਦੋਂ ਮੈਂ ਹੁਣ ਗੱਲ ਕਰੀ ਤਾਂ ਪਤਨੀ ਕੀ ਭੱਜ ਗਿਆ ਜੀ ਕਿਤੇ ਤੁਸੀਂ ਤੇਰਾ ਦੀ ਮਾਤਾ ਨਾਲ ਗੱਲ ਕਰੀ ਜਾਂ ਪਿਤਾ ਨਾਲ ਗੱਲ ਕਰੀ ਬੇ ਮੁੰਡੇ ਨੂੰ ਮੈਂ ਪਿਆਰ ਕਰਦੀ ਆ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹਣੀ ਆ ਤੁਸੀਂ ਮਾਤਾ ਨਾਲ ਗੱਲ ਕਰੀ ਤੇ ਪਿਤਾ ਨਾਲ ਪਹਿਲਾਂ ਸਰ ਮੈਂ ਪਹਿਲਾਂ ਘਰੇ ਰੋਈਗੀ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ ਮੈਂ ਕਮਲ ਮਾਂ ਕੋ ਰੋਈ ਰਹਿ ਕਹਿੰਦਾ ਕਿੰਨੀ ਵੀ ਗੱਲ ਕੀ ਹੈ ਬਿਮਾਰ ਹੋਈਆਂ ਜੀ ਕੀ ਹੋਇਆ ਤੈਨੂੰ ਮੈਂ ਕਿਹਾ ਕੁਝ ਨਹੀਂ ਮਨੂੰ ਹੋਇਆ ਮਤਲਬ ਫਿਰ ਮੈਂ ਮੰਮੀ ਹੋਰ ਇਹਨਾਂ ਨੂੰ ਗੱਲ ਦੱਸੀ ਮੇਰੀ ਭਾਬੀ ਸੀਗੀ ਰਿਸ਼ਤੇਦਾਰੀ ਚ ਉਹਨੂੰ ਗੱਲ ਦੱਸੀ ਉਹਨਾਂ ਨੇ ਇਹਨਾਂ ਨੂੰ ਗੱਲ ਦੱਸੀ ਫੇਰ ਕਿਤੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਇਦਾਂ ਦਾ ਗੱਲ ਹੈਗੀ ਇਹ ਕਹਿੰਦੇ ਵੀ ਵੀ ਜੇ ਸਾਡੀ ਕੁੜੀ ਚਾਹੁੰਦੀ ਹੈਗੀ ਅਸੀਂ ਕਹਿੰਦੇ ਵਿਆਹ ਕਰ ਦਿੰਨੇ ਹੈਗੇ ਇੱਚ ਰੋਣ ਵਾਲੀ ਕੀ ਗੱਲ ਹੈ ਕਹਿੰਦੇ ਲੱਖਾਂ ਦੀ ਕੁੜੀ ਨਹੀਂ ਆ ਫਿਰ ਕੀ ਹੋਗਾ ਜੇ ਵਰਾਦਰੀ ਆਇਆ ਜਾਂ ਕੁਝ ਵੀ ਆ ਹੈਗੇ ਤੇ ਇਨਸਾਨੀ ਆਖਰਕਾਰ ਸਾਨੂੰ ਵਿਰਾਦੀ ਨਾਲ ਕੋਈ ਮਤਲਬ ਨਹੀਂ ਆਏਗਾ। ਘਰ ਦੇ ਨੇ ਸਵੀਕਾਰ ਕਰ ਲਿਆ ਸੀ ਤੁਹਾਡੇ ਨੇ। ਮੇਰੀ ਫੈਮਲੀ ਨੇ ਸਵੀਕਾਰ ਕਰ ਲਿਆ ਸੀ। ਮੇਰੇ ਪਾਪਾ ਨੇ ਖੁਦ ਮੇਰੇ ਪਾਪਾ ਇੰਨੇ ਮਤਲਬ ਬਹੁ ਸੀਗੇ ਸਖਤ ਉਹ ਕਿਸੇ ਨੂੰ ਸਵੀਕਾਰ ਕਰ ਨਹੀਂ ਜਾਂਦੇ। ਕੰਮ ਕਰਨਾ ਨਹੀਂ ਉਹ ਕਰਦੇ ਸੀਗੇ। ਪਰ ਫਿਰ ਵੀ ਉਹਨਾਂ ਨੇ ਮੇਰੇ ਕਰਕੇ ਉਹਨੂੰ ਮੁੰਡੇ ਨੂੰ ਸਵੀਕਾਰ ਕਰ ਲਿਆ। ਸਾਡੇ ਘਰੇ ਤੱਕ ਲਿਆਂਦਾ ਉਹਨਾਂ ਨੂੰ। ਤੁਹਾਡੀ ਇਹ ਖੁਸ਼ੀ ਦੀ ਖਾਤਰ ਵੀ ਮੇਰੀ ਧੀ ਖੁਸ਼ ਰਹਿਣੀ ਚਾਹੀਦੀ ਹੈ। ਮੈਨੂੰ ਕੋਈ ਮਤਲਬ ਨਹੀਂਗਾ। ਕਿਸੇ ਕਾਹਟ ਦਾ ਹੋਵੇ। ਹਾਂਜੀ। ਵੀ ਮੇਰੀ ਕੁੜੀ ਜੇ ਕਚੌਂਦੀ ਹੈ ਤਾਂ ਵਿਆਹ ਕਰ ਦਾਂਗੇ ਜੇ ਉਹ ਚਾਹੁੰਦੇ ਮੇਰੇ ਪਾਪਾ ਨੇ ਫੈਮਿਲੀ ਨੂੰ ਫੋਨ ਵੀ ਕੀਤਾ ਵੀ ਤੁਸੀਂ ਆਜੋ ਕੋਈ ਨਹੀਂ ਆਪਾਂ ਸ਼ਗਨ ਵਗੈਰਾ ਕਰ ਲੈਨੇ ਪਰ ਉਹਦੀ ਫੈਮਿਲੀ ਕਹਿੰਦੀ ਅਸੀਂ ਨਹੀਂ ਕਰਦੇ ਕਰਦੇ ਕਹਿੰਦੀ ਆਪਦੀ ਕੁੜੀ ਨੂੰ ਆਪਦੇ ਕੋਲ ਰੱਖੋ ਕਹਿੰਦੇ ਮੇਰੀ ਫੈਮਿਲੀ ਕਹਿੰਦੀ ਨਹੀਂ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋਊਗੀ ਤੁਸੀਂ ਤੁਹਾਡਾ ਮੁੰਡਾ ਇੰਨਾ ਟਾਈਮ ਰਹਿ ਕੇ ਗਿਆ ਜਾਂ ਤੁਹਾਡੀ ਕੁੜੀ ਭੇਜ ਦੋ ਕਹਿੰਦੇ ਵੀ ਅਸੀਂ ਇਹ ਕਰਕੇ ਭੇਜ ਗਏ ਫਿਰ ਤੁਸੀਂ ਕਹੋ ਵੀ ਹਾਂ ਵੀ ਐ ਹੁੰਦਾਗਾ ਵੀ ਕੁੜੀ ਨਾਲ ਉਹ ਕਰਨਾ ਗਲਤ ਕਰਨਾ ਉਹ ਕਹਿੰਦੇ ਵੀ ਨਾ ਅਸੀਂ ਆਹ ਮੁੰਡੇ ਨਾਲ ਵਿਆਹ ਕਰਵਾਈਏ ਕੁੜੀ ਨਾਲ ਨਾ ਕੱਲ ਕਰਵਾਈਏ ਕਹਿੰਦੇ ਤੁਹਾਡਾ ਫਾਇਦਾ ਇਹੀ ਚੁੱਕਿਆ ਜਾ ਰਿਹਾ ਹੈ ਕਿ ਤੁਸੀਂ ਇੱਕ ਗਰੀਬ ਪਰਿਵਾਰ ਚੋਂ ਤੁਹਾਡੇ ਨਾ ਅੱਗੇ ਨਾ ਕੋਈ ਪਿੱਛੇ ਹੈਗਾ ਮਦਦ ਖਾਤਰ ਤਾਂ ਕਰਕੇ ਤੁਹਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਮਦਦ ਨਹੀਂ ਕਰ ਲਿਆ ਸੰਤ ਤਾਂ ਇਹੀ ਲੱਗਦਾ ਵੀ ਤੁਹਾਡਾ ਫਾਇਦਾ ਚੁੱਕਿਆ ਜਾ ਰਿਹਾ ਵੀ ਤੁਸੀਂ ਗਰੀਬ ਇੱਕ ਸਰ ਅਸੀਂ ਮਤਲਬ ਬਹੁਤ ਲੋ ਫੈਮਿਲੀ ਚੋਂ ਆਂਗੇ ਨਾ ਕੋਈ ਜਿਆਦਾ ਅਮੀਰ ਵੀ ਨਹੀਂ ਹੈਗੇਗੇ ਠੀਕ ਹੈ ਜੀ ਇਹ ਹੀ ਇਹ ਹੀ ਗੱਲ ਕਿਸੇ ਅਮੀਰ ਕੁੜੀ ਨਾਲ ਹੁੰਦੀ ਨਾ ਇਹੀ ਕੇਸ ਰੇਪ ਕੇਸ ਬਣਾ ਕੇ ਉਹਨੂੰ ਠੋਕਦਾ ਹੁੰਦਾ ਜੇਲ੍ਹ 'ਚ ਅਸੀਂ ਗਰੀਬ ਐ ਇਸ ਕਰਕੇ ਸਾਨੂੰ ਮਾਰਿਆ ਜਾਂਦਾਗਾ ਨਾ ਸਾਡੀ ਕੋਈ ਗੱਲ ਸੁਣਦਾ ਪ੍ਰਸ਼ਾਸਨ ਸਾਨੂੰ ਥੱਲੇ ਦਬਾਇਆ ਜਾਂਦਾ ਸਾਨੂੰ ਪੈਸਿਆਂ ਦੀ ਸਾਨੂੰ ਪੈਸਿਆਂ ਦੇ ਲਾਲਜ ਦੇ ਕਿੱਥੇ ਥੱਲੇ ਦਬਾਇਆ ਜਾਂਦਾ ਵੀ ਕੁੜੀ ਦੀ ਇੱਜ਼ਤ ਸਿਰਫ ਪੈਸਾ ਜੋਗੀ ਆ ਭਾਤੋ ਕੋਈ ਪੁਲਿਸ ਪ੍ਰਸ਼ਾਸਨ ਨੇ ਮੰਗ ਵੀ ਕਰੀਏ ਪੈਸੇ ਦੇ ਤੇ ਨਹੀਂ ਕਰੀ ਸਰ ਉਹ ਕਹਿੰਦੇ ਵੀ ਪੈਸੇ ਦੋ ਤੇ ਆਪਦਾ ਕੰਮ ਕਰਵਾਓ ਕਹਿੰਦੇ ਇਹ ਗੱਲ ਕੌਣ ਕਹਿੰਦਾ ਹੈ ਦਰ ਪ੍ਰਸ਼ਾਸਨ ਇਹੀ ਚਾਹੁੰਦਾ ਕਿ ਪਹਿਲਾਂ ਪੈਸੇ ਅਗਲੇ ਉਹਨਾਂ ਨੇ ਪੈਸਾ ਹੀ ਚਾਹ ਕੇ ਹੁੰਦੀ ਹੈ ਸਰ ਮੈਂ ਨਹੀਂ ਚਾਹੁੰਦੀ ਵੀ ਨਾ ਪੈਸੇ ਨਾਲ ਐਵੇਂ ਐਸੇ ਬਲੇਮ ਲਾਉਨੇ ਕਿਸੇ ਤੋਂ ਉਹ ਵੀ ਗਲਤ ਹੁੰਦਾ ਇੱਕ ਕਿਸੇ ਨੇ ਮੰਗੇ ਹੋਣ ਉਹ ਰੀਅਲਿਟੀ ਹੁੰਦੀ ਹੈ ਹਾਂ ਵੀ ਮੰਗੇ ਆ ਮੈਂ ਉਹਦੇ ਨਾਂ ਲੈਣੇ ਆ ਐਵੇਂ ਇੱਕ ਤਾਂ ਕਹਿਣਾ ਵੀ ਕਿਸੇ ਨੂੰ ਗਲਤ ਹੈ ਹਾਂਜੀ ਪਰ ਸਰ ਅੱਜਕੱਲ ਸਾਰਾ ਕੁਝ ਪੈਸੇ ਨਾਲ ਹੀ ਚੱਲਦਾ ਹੂੰ ਸਾਰੇ ਜੇ ਕੋਈ ਪੈਸਾ ਹੈਗਾ ਤੁਹਾਡੇ ਕੋਲ ਤਾਂ ਉਹਦੇ ਨਾਲ ਨਹੀਂ ਕਿ ਅਦਰਵਾਜ਼ ਗਰੀਬ ਬੰਦੇ ਨਾਲ ਕੋਈ ਨਹੀਂ ਖੜਦਾ ਆਏਗਾ ਜੀ ਨਾ ਅੱਜ ਖੜੇ ਨਾ ਕੋਈ ਕੱਲ ਖੜੇ ਮੈਂ ਤਾਂ ਕੱਲ ਹੀ ਕਹਿ ਰਹੀ ਆ ਕਿ ਮੇਰੇ ਅੱਗੇ ਨਾ ਪਿੱਛੇ ਸਿਰਫ ਮੈਂ ਕੱਲ ਹੀ ਆ ਹਾਂਜੀ ਮਾਤਾ ਜੀ ਉਹਨਾਂ ਦੇ ਨਾਲ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਲੜਕੀ ਦਾ ਕਹਿਣਾ ਹੈ ਕਿ ਮੇਰੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ ਕਿ ਮੈਂ ਇੱਕ ਗਰੀਬ ਪਰਿਵਾਰ ਚੋਂ ਆਂ ਮੈਂ ਉਹਨੂੰ ਸਵੀਕਾਰ ਕਰ ਲਿਆ ਸੀ ਪਰ ਉਹ ਪਰਿਵਾਰ ਨੇ ਮੈਨੂੰ ਨਹੀਂ ਸਵੀਕਾਰ ਕੀਤਾ ਇਹ ਉਹਨਾਂ ਦੇ ਮਦਰ ਨਾਲ ਮਾਤਾ ਜੀ ਹੈ ਮਾਤਾ ਜੀ ਅੱਗੇ ਆਜੋ ਮੜਾ ਜੀ ਕਾਹਨੂੰ ਆਜੋ ਤੁਹਾਨੂੰ ਬੇਟੀ ਨੇ ਘਰੇ ਦੱਸਤਾ ਸੀ ਕਿ ਮੈਂ ਮੁੰਡੇ ਨੂੰ ਕਿਸੇ ਨੂੰ ਪਿਆਰ ਕਰ ਦੱਸਿਆ ਨਹੀਂ ਸੀ ਹਾਂ ਦੱਸਿਆ ਨਹੀਂ ਹੈ ਕਿੰਨੇ ਚਿਰ ਬਾਅਦ ਇਹਨੇ ਦੱਸਤਾ ਸੀ ਤੁਹਾਨੂੰ ਇਹ ਤਾਂ ਕਿਰਵਾਂਦੀ ਸੀ ਉਹ ਸਾਨੂੰ ਦੋ ਦੋ ਪਤਾ ਲੱਗਿਆ ਹੂੰ ਅਸੀਂ ਇੱਧਰ ਗਏ ਸੱਪਾਂ ਵਾਲੀ ਫਰੀਦਕੋਟ ਕੰਨੀ ਮੇਰਾ ਮੁੰਡਾ ਰਹਿੰਦਾ ਜਰਾ ਹੂੰ ਸੱਪਾਂ ਵਾਲੀ ਆਉਦੀ ਭਾਬੀ ਨੇ ਦੱਸਿਆ ਸੀ ਇਹਨੇ ਸਾਨੂੰ ਨਹੀਂ ਪਤਾ ਸੀ ਇਹ ਤੇ ਜਦੋਂ ਰੋਂਦੀ ਸੀ ਤੁਸੀਂ ਕੀ ਆਖਿਆ ਨੂੰ ਕੀ ਸੋਚਿਆ ਵੀ ਰੋਣੀ ਕਿਉਂ ਆ ਫਿਰ ਉਸੇ ਦੇ ਭਾਬੀ ਨੇ ਇਹਦੇ ਭਾਬੀ ਨੇ ਦੱਸਿਆ ਸੀ ਸੋਨੀ ਨੇ ਆਪਦੀ ਨੂੰ ਵੀ ਆਹ ਗੱਲ ਆ ਕਹਿੰਦੀ ਬਾਜੀ ਵਾਲਾ ਕਰਨ ਦਾ ਮੁੰਡਾ ਸੀਗਾ ਤੇ ਆ ਮੈਂ ਆਹ ਹੋ ਕਰ ਲਿਆ ਕਹਿੰਦੀ ਉਹਦੇ ਨਾਲ ਵਿਆਹ ਕਰਵਾਉਣਾ ਹੋ ਮੰਨ ਦਾ ਨਹੀਂ ਹੈਗਾ ਵੀ ਤੁਸੀਂ ਸਵੀਕਾਰ ਕਰ ਲਿਆ ਸੀ ਵੀ ਸਾਨੂੰ ਕਬੂਲ ਹੈ ਤੂੰ ਕਰਾਲਾ ਸਾਨੂੰ ਕੋਈ ਨਹੀਂਗਾ ਅਸੀਂ ਆਖਤਾ ਸੀ ਕਰਵਾਲਾ ਹੂੰ ਤੂੰ ਕਰਵਾਲਾ ਵਿਆ ਅਸੀਂ ਰਾਜੀ ਆਂ ਸਾਰੇ ਇਹਦੇ ਪਾਪਾ दारू ਪੀਂਦਾ ਮੈਂ ਤਾਂ ਆਪ ਦਾ ਮੰਗ ਲੈਣੀ ਆ ਉਹਦਾ ਖਾਣ ਲੈਣੀ ਆ ਉਸ ਕੈਂ ਪਾਸ ਕਰਦੇ ਆ ਹੂੰ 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 ਐਨੀ ਗਰੀਬੀ ਆ ਸਾਡੇ ਤੇ ਘਰ ਵੀ ਹੈ ਨਹੀਂ ਸੀਗਾ ਹੁਣ ਕੰਪਨੀ ਨੇ ਕਲਾਕਾਰਾਂ ਨੇ ਇਹਨਾਂ ਕੰਪਨੀ ਪਾ ਕੇ ਤਾਂ ਸਾਨੂੰ ਘਰ ਵੀ ਨਹੀਂ ਸਾਡੇ ਕੋਲੇ ਕੀ ਤੁਹਾਡਾ ਫਿਰ ਫਾਇਦਾ ਚੁੱਕਿਆ ਜਾ ਰਿਹਾ ਇੱਕ ਵੀ ਗਰੀਬ ਬੰਦੇ ਆ ਇਹ ਗਰੀਬ ਪਰਿਵਾਰ ਆ ਇਹਨਾਂ ਦੇ ਕਿਹੜਾ ਕੋਈ ਅੱਗੇ ਪਿੱਛੇ ਸਾਡੇ ਦਾ ਕੋਈ ਨਹੀਂ ਸਾਡੇ ਤਾਂ ਗੱਲ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਸਾਡੇ ਤਾਂ ਸਾਡੇ ਥਾਣੇ ਵਾਲੇ ਵੀ ਨਹੀਂ ਗੱਲ ਸੁਣਦੇ ਵਾਲੀ ਗੱਲ ਕੀ ਹੈ ਓਏ ਜੀ ਤੁਹਾਨੂੰ ਲੱਗਦਾ ਵੀ ਤੁਹਾਡੀ ਕੁੜੀ ਉੱਥੇ ਹੀ ਉਸੇ ਘਰੇ ਜਾਂਦੀ ਐ ਤੇ ਉੱਥੇ ਸੁખી ਰਹੂਗੀ ਇਹ ਬਗ ਬਗ ਜੇ ਆਪਾਂ ਦਾ ਕੁਝ ਨਿਕਲ ਸਕਦਾ ਨਹੀਂ ਸੁખી ਰਹੂਗੀ ਜਦੋਂ ਹੁਣ ਮੰਗਣ ਤੋਂ ਪਹਿਲਾਂ ਹੀ ਵਿਆਹ ਕਰਨ ਤੋਂ ਪਹਿਲਾਂ ਹੀ ਇਹਦੇ ਸੋਹਰਾ ਪਰਿਵਾਰ ਤੰਗ ਕਰ ਰਿਹਾ ਉਹ ਕਹਿੰਦੀ ਐ ਕਿ ਮੈਨੂੰ ਅੰਦਰੋਂ ਵੀ ਬੰਦ ਕਰਤਾ ਸੀ ਤੁਹਾਨੂੰ ਅੰਦਰ ਬੰਦ ਕਰਤਾ ਸੀ ਹਾਂਜੀ ਸਾਨੂੰ ਕਮਰੇ ਚ ਬੰਦ ਕਰ ਲਿਆ ਸੀ ਉਹ ਮਾਮੇ ਦਾ ਮੁੰਡਾ ਸੀ ਉਹਦਾ ਪਾਪੇ ਉਹਦਾ ਮੁੰਡੇ ਦਾ ਬਾਪ ਸੀਗਾ ਚਾਚੇ ਤਾਈ ਸੀਗੇ ਉਹ ਕਹਿੰਦੇ ਵੀ ਰਾਜੀਨਾਮਾ ਲੇਕ ਕਹਿੰਦੇ ਹਾਂ ਮੈਂ ਕਹਿੰਦੀ ਮੈਂ ਰਾਜ਼ੀ ਨਾ ਮੰਨ ਕਰ ਜਾਹੇ ਤੁਸੀਂ ਮੈਨੂੰ ਮਾਰ ਦੋ ਚਾਹੇ ਮੇਰਾ ਗਾਲਾ ਕਢੋ ਪਰ ਮੈਂ ਰਾਜ਼ੀ ਨਾ ਪੈਸੇ ਪਿੱਛੇ ਨਾਜ ਕਰਨਾ ਕੱਲ ਕਰਾਂ ਕੁੜੀਆ ਮੈਂ ਗੱਲ ਇਹ ਕਰਨੀ ਚਾਹੁੰਦਾ ਸੀ ਜਦੋਂ ਤੁਹਾਡੇ ਤੇ ਹੋਣੀ ਇੰਨੇ ਤੰਗ ਕਰੀ ਜਾਂਦੇ ਆ ਤੁਹਾਡੀ ਤਾਂ ਅਜੇ ਮੰਗਣੀ ਵੀ ਨਹੀਂ ਹੋਈ ਕੱਚੀ ਐ ਤੇ ਜਦੋਂ ਤੁਹਾਡਾ ਵਿਆਹ ਹੋ ਗਿਆ ਕੀ ਤੁਸੀਂ ਉਸ ਪਰਿਵਾਰ ਦੇ ਵਿੱਚ ਸੁਖੀ ਰਹੋਗੇ ਸਰ ਮੈਂ ਤਾਂ ਇਹ ਕਹਿਣੀ ਐ ਵੀ ਚਲ ਵਿਆਹ ਵੀ ਨਾ ਕਰਾਵੇ ਸਰ ਪਰ ਬੰਦ ਦੀ سزا ਤਾਂ ਉਹਨੂੰ ਭੁਗਤੇ ਨਾ ਇਹਦਾ ਮਤਲਬ ਵੀ ਮੈਨੂੰ ਯੂਜ ਕਰਿਆ ਤੁਹਾਨੂੰ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਵੀ ਗਾਣ ਨੂੰ ਕਿਸੇ ਹੋਰ ਕੁੜੀ ਦੇ ਨਾਲ ਇਦਾਂ ਦਾ ਨਾ ਹੋਵੇ ਜਿੱਦਾਂ ਤੁਹਾਡੇ ਨਾਲ ਹੋਇਆ ਇਹ ਗੱਲ ਆ ਹਾਂਜੀ ਮੈਂ ਇਹ ਗੱਲ ਚਾਹੁੰਨੀ ਆ ਵੀ ਕੱਲ ਨੂੰ ਕਿਸੇ ਹੋਰ ਕੁੜੀ ਜਿੰਦਗੀ ਖਰਾਬ ਕਰੂ ਅੱਜ ਮੇਰੀ ਕਰ ਰਹੀ ਆ ਕੀ ਪਤਾ ਕਿੰਨੀ ਕੁੜੀਆਂ ਜਿੰਦਗੀ ਖਰਾਬ ਕਰੀ ਹੋਣੀ ਜੇ ਅੱਜ ਮੈਂ ਉਹਨੂੰ ਸਬਕ ਨਾ ਸਿਖਾਇਆ ਫਿਰ ਉਹ ਕੱਲ ਨੂੰ ਕਿਸੇ ਹੋਰ ਨਾਲ ਕਰੂ ਵੀ ਉਹਨੇ ਕੀ ਕਰ ਲਿਆ ਇਸ ਲਈ ਜਾ ਉਹ ਤੇ ਕਾਰਵਾਈ ਕੀਤੀ ਜਾਵੇ ਕੁਸ਼ਟਾ ਉਹ ਤੇ ਕੋਈ ਐਕਸ਼ਨ ਲੈਂਦਾ ਜਾਵੇ ਬਸ ਜੀ ਹੂੰ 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 ਕਰਕੇ ਕਿਸੇ ਨੂੰ ਹੋਰ ਨਾਵ ਕਰ ਸਕੇ ਜੀ ਉਹ ਜਿੰਦਗੀ ਕਿਸੇ ਹੋਰ ਦੀ ਖਰਾਬ ਨਾ ਕਰ ਸਕੇ ਇਹਨਾਂ ਨੇ ਹੋਰ ਵੀ ਕਈ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਦੇਗੀ ਇੱਕ ਮਤਲਬ ਕਈ ਕੁੜੀਆਂ ਨਾਲ ਉਹ ਰਹਿ ਕੇ ਮਤਲਬ ਉਹ ਕਰਦੇ ਜਿਹਨਾਂ ਦੇ ਆਸ-ਪਾਸ ਦੇ ਮੈਨੂੰ ਕਈ ਵਾਰ ਕੋਈ ਦੋਸਤ ਵਗੈਰਾ ਦੱਸਦੇ ਨੇਗੇ ਕਹਿੰਦੇ ਵੀ ਇਹ ਕਿ ਮਾਮਾ ਮਾਮੇ ਦੀ ਪਿੰਚਾਚੇ ਦੀ ਕੁੜੀ ਕੋਈ ਹੋਣੀ ਮਾਸੀ ਮੂਸੀ ਦੀ ਕਹਿੰਦੇ ਵੀ ਉਹ ਨਾਲ ਗੱਲ ਕਰਦਾ ਸੀ ਉਹਦੀ ਉਮਰ ਛੋਟੀ ਸੀਗੀ ਉਹਨੂੰ ਜੂਜ਼ ਵਗੈਰਾ ਕਰ ਲਿਆ ਤੇ ਉਹਨੂੰ ਕਹਿੰਦਾ ਵੀ ਜਦੋਂ 18 ਸਾਲ ਹੋਏਗਾ ਨਾ ਉਦੋਂ ਵਿਆਹ ਕਰਵਾਉਂਗਾ ਮੁੜ ਕੇ ਕੁੜੀ ਨੂੰ ਪੁੱਛਿਆ ਤੱਕ ਨਹੀਂ ਉਹਨੇ ਗਲਤ ਰਿਲੇਸ਼ਨ ਬਣਾ ਕੇ ਮੁੜ ਕੇ ਉਹਨੂੰ ਪੁੱਛਿਆ ਨਹੀਂਗਾ ਫਿਰ ਕੋਈ ਹੋਰ ਕੁੜੀ ਸੀਗੀ ਉਹਦੇ ਨਾਲ ਵੀ ਗਲਤ ਚੱਲਦਾ ਰਿਹਾ ਉਹਦੀ ਵੀ ਜ਼ਿੰਦਗੀ ਖਰਾਬ ਕਰਤੀ ਨਹੀਂ ਹੋਰ ਪਤਾ ਨਹੀਂ ਕਿੰਨੇ ਕੁੜੀਆਂ ਖਰਾਬ ਆ ਇੱਕ ਕੁੜੀ ਛੜ ਦੂਜੀ ਕੁੜੀ ਫੜ ਲੈਂਦਾ ਸਰ ਇਹਦਾ ਕੈਰੈਕਟਰ ਹੀ ਇਹ ਹੋ ਜਾਗਾ ਕਿ ਮੈਨੂੰ ਮੈਨੂੰ ਤਾਂ ਬਾਅਦ ਚ ਪਤਾ ਲੱਗੇ ਵੀ ਇਦਾਂ ਦਾਗਾ ਇਹ ਜੇ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਤਾਂ ਫੇਰ ਫਿਰ ਮੈਂ ਸਾਰੇ ਤੱਕ ਕਦੇ ਪਰੇਸ਼ਾਨਾਂ ਤੱਕ ਨਹੀਂ ਲੈਣਾ ਸੀਗਾ ਮੈਨੂੰ ਨਹੀਂ ਸੀ ਪਤਾ ਵੀ ਇਦਾਂ ਦਾਗਾ ਉਹਨੇ ਪਛਾਣ ਮੈਨੂੰ ਝੂਠੀ ਦੱਸੀ ਆਪਦੀ ਕਹਿੰਦਾ ਮੇਰਾ ਨਾਮ ਸਾਹਿਲ ਆ ਪਰ ਸਾਹਿਲ ਨਹੀਂ ਸਰ ਨਾਮ ਸੋਨੂ ਕੁਮਾਰ ਸੀਗਾ ਮੈਂ ਇਹਨੂੰ ਜੱਟਾਂ ਦਾ ਮੁੰਡਾ ਸਮਝ ਰਹੀ ਮੈਨੂੰ ਕਹਦਾ ਜੱਟਾਂ ਦਾ ਮੁੰਡਾ ਮੈਨੂੰ ਉਹ ਹੈਗਾ ਸੀ ਬਾਜੀ ਕਰਾਉਂਦਾ ਇੰਨਾ ਕੁਛ ਲੁਕੋ ਕੇ ਰੱਖਿਆ ਹੋਣਾ ਸਰ ਉਹ ਪਿੰਡ ਤਾਂ ਕਣੀ ਮੈਨੂੰ ਦੱਸਿਆ ਬਾਅਦ ਚ ਮੈਂ ਪਤਾ ਕੀਤਾ ਵੀ ਉਹਦੇ ਪਿੰਡ ਚਾਨਦਪੂਰੇ ਕੋਲ ਕੋਈ ਟਾਣੀ ਹੈਗੀ ਉੱਥੇ ਪੈਂਦਾਗਾ ਮੈਂ ਜਦੋਂ ਅਕਵੇਰੀ ਕੀਤੀ ਉਹਦੇ ਫੈਮਲੀ ਬਾਰੇ ਹਾਂਜੀ ਜਦੋਂ ਮਤਲਬ ਮੇਰੀ ਮੰਮੀ ਨੂੰ ਉਹ ਮੇਰੇ ਪਰਿਵਾਰ ਨੂੰ ਘੇਰਦੇ ਨੇ ਜੀ ਉਹਨੇ ਫੈਮਲੀ ਦੇ ਮਬਾ ਜੀ ਗਰਾਂਦੇ ਕਹਿੰਦੇ ਵੀ ਜੇ ਤੇਰੀ ਕੁੜੀ ਰਾਦੀ ਨਾ ਮੈਂ ਨਹੀਂ ਕਰਦੀ ਅਸੀਂ ਤੇਰੀ ਕੁੜੀ ਨੂੰ ਮਰਵਾ ਦਾਂਗੇ ਜਾਂ ਇਦਾਂ ਕਰ ਦਾਂਗੇ ਕੁਝ ਵੀ ਆ ਕਹਿੰਦੇ ਅਸੀਂ ਕੁੜੀ ਨੂੰ ਤੈਨੂੰ ਛੱਡਦੇ ਨਹੀਂ ਹੈਗੇ ਕਹਿੰਦੇ ਬਰਬਾਦ ਕਰ ਦੇਗੇ ਮੈਂ ਤਮ ਕਿਆ ਵੀ ਆਉਂਦੇ ਨੇ ਮੈਨੂੰ ਬੋਲਦੇ ਵੀ ਰਿਹਾ ਕਮੈਂਟ ਜੇ ਕਹਿੰ ਤੂੰ ਵੀ ਤੇਨੂੰ ਅਸੀਂ ਮਾਰ ਦਾਂਗੇ ਜੇ ਤੂੰ ਇਦਾਂ ਨਹੀਂ ਕੀਤੀ ਜਾਂ ਕੁਝ ਨਾ ਐਕਸ਼ਨ ਵਾਪਸ ਨਾ ਲੈਂਦਾ ਆਪਦਾ ਤਾਂ ਕਰਕੇ ਜੀ ਕੱਲੋ ਜੀ ਮੈਨੂੰ ਕੁਝ ਵੀ ਹੁੰਦਾਗਾ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਉਹਦਾ ਪਾਪਾ ਉਹਦੇ ਲਖਵਿੰਦਰ ਸਿੰਘ ਉਹਦੇ ਮੁੰਡੇ ਦਾ ਪਿਓ ਕਵਿੰਦਰ ਸਿੰਘ ਹੋਰੀ ਮਾਤਾ ਸੀਤਾ ਦੇਵੀ ਮੁੰਡੇ ਦਾ ਨਾਮ ਸੋਨੂ ਕੁਮਾਰ ਉਰਫ ਸਾਹਿਲ ਇਹ ਜਿੰਮੇਵਾਰ ਹੋਣਗੇ ਬਾਕੀ ਉਹਦੇ ਚਾਚੇ ਤਾਏ ਇੱਕ ਹੋਰ ਡਾਕਟਰ ਨਾਲ ਉਹਨਾਂ ਦਾ ਪਤਾ ਨਹੀਂ ਕੌਣ ਹੈ ਜੀ ਉਹ ਵੀ ਵਿੱਚ ਸ਼ਾਮ ਲਾ ਕੇ ਕਹਿੰਦਾ ਕੁੜੀ ਨੂੰ ਆ ਕੇ ਆਪਾਂ ਇੱਧਰ ਕਰ ਦਾਂਗੇ ਜਾਂ ਕੁਛ ਕੁੜੀ ਨੈਪ ਕਰਾ ਕੇ ਕੁਝ ਵੀ ਮਾਰ ਸਕਦੇ ਜੀ ਉਹ ਮੈਨੂੰ ਉਹਨੂੰ ਤਾਂ ਖਤਰਾ ਹੈਗਾਗਾ ਕਿਉਂਕਿ ਹੁਣ ਟਾਈਮ ਪੂਰਾ ਹੋ ਚੱਕਿਆ ਜੇ ਕੱਲ ਨੂੰ ਮੈਨੂੰ ਕੁਝ ਵੀ ਹੁੰਦਾ ਉਹਦੀ ਫੈਮਿਲੀ ਜ਼ਿੰਮੇਵਾਰ ਹੋਊਗੀ ਸਾਰੀ ਜੀ ਹਾਂਜੀ ਮਾਤਾ ਤੁਸੀਂ ਕੀ ਕਹਿੰਦੇ ਸੀ ਤੁਹਾਨੂੰ ਕਿਹੜੇ ਘੇਰ ਲਿਆ ਸੀ ਅੱਗੇ ਆ ਜਾਓ ਮੈਨੂੰ ਬਾਜ਼ੀਗਰਾਂ ਨੇ ਘੇਰ ਲਿਆ ਸੀ ਮੈਨੂੰ ਕਹਿੰਦੇ ਤੁਹਾਨੂੰ ਨਿਵੇੜਦੀ ਨਹੀਂ ਹੈਗੀ ਮੈਂ ਖਾਸ ਨਹੀਂ ਨਿਵੇੜਦੇ ਤੇ ਤੁਸੀਂ ਕੀ ਕਰਨਾ ਹੈਗਾ ਕਹਿੰਦੇ ਇਹਨਾਂ ਸਾਡੋ ਨਾਲ ਰਿਸ਼ਤੇਦਾਰੀ ਹੈ ਅੱਛਾ ਰਿਸ਼ਤੇਦਾਰੀ ਆ ਉਹ ਮੁੰਡੇ ਮੁੰਡਾ ਕਿਹੜਾ ਤੇ ਕਹਿੰਦੇ ਨਿਵੇੜਦੇ ਨਹੀਂ ਹੈਗੇ ਅੱਛਾ ਅਸੀਂ ਨਹੀਂ ਨਿਵੇੜਨਾ ਨਹੀਂ ਚਾਹੁੰਦੇ ਅਸੀਂ ਵਿਆਹ ਕੋਹ ਹੋ ਜੀ ਵਸ ਹਸਤਾ ਹੀ ਚਾਉਨੇ ਆ ਮੇਰੇ ਮੰਮੀ ਡੈਡੀ ਨੂੰ ਕੁਛ ਵੀ ਕਰਵਾ ਸਕਦੇ ਆ ਕਿਉਂਕਿ ਕਾਹੋਂ ਸਨ ਧਮਕੀਆਂ ਆਉਂਦੀਆਂ ਰਹੀਆਂ ਵੀ ਤੇਰੀ ਕੁੜੀ ਨੂੰ ਪਹਿਲੀ ਮੈਨੂੰ ਪਹਿਲੀ ਕੱਲ ਜਦੋਂ ਨੇ ਬੰਦ ਕਰ ਲਿਆ ਸੀ ਕਮਰੇ ਚ ਕਹਿੰਦੇ ਰਾਜ਼ੀ ਨਾਮ ਕਰ ਨਹੀਂ ਇਸ ਤੋਂ ਬਾਹਰ ਨਹੀਂ ਜਾਂਦੇ ਉਹ ਮੇਰੇ ਪਿੰਡ ਦੇ ਮੁੰਡੇ ਆਏ ਉਹਨਾਂ ਨੇ ਮੈਨੂੰ ਛੁਡਾਇਆ ਨਹੀਂ ਉੱਥੇ ਸ਼ਰਮ ਇਹਨਾਂ ਮੇਰੇ ਨਾਲ ਕੁਝ ਵੀ ਹੋ ਸਕਦਾ ਸੀਗਾ ਕਿਉਂਕਿ ਉਹ ਮੈਨੂੰ ਮਾਰਨ ਲਈ ਕੁਝ ਵੀ ਆਦਾ ਮੁੰਡਾ ਪਚਾਉਣ ਲਈ ਕੁਝ ਵੀ ਕਰ ਸਕਦੇ ਨੇਗੇ ਐਨੇ ਕੋ ਹੋਣੇ ਕਿ ਸਾਡੇ ਪਿੰਡ 'ਚ ਸਾਰੇ ਉਹਨੇ ਪਤਾ ਲਵਾ ਰੱਖਿਆ ਵੀ ਆਹ ਕੁੜੀ ਰਾਜ਼ੀ ਨਾ ਮੰਨੀ ਕਰਦੀ ਜੇ ਐਦਾਂ ਨਹੀਂ ਕਰਦੀ ਇੱਕ ਕੱਲੂ ਜੇ ਮੇਰੀ ਫੈਮਿਲੀ ਜਾਂ ਮੇਰੇ ਮਮੀ ਪਾਪਾ ਨੂੰ ਜੇ ਮੈਨੂੰ ਕੁਝ ਵੀ ਹੁੰਦਾ ਉਹਦੀ ਫੈਮਿਲੀ ਮੁੰਡਾ ਉਹਦੀ ਮੁੰਡੇ ਦੀ ਫੈਮਿਲੀ ਤੇ ਮੁੰਡੇ ਦਾ ਪਰਿਵਾਰ ਸਾਰੇ ਜ਼ਿੰਮੇਵਾਰ ਹੋਣਗੇ ਇਹ ਹਲੇ ਪਿੰਡ ਦਾ ਹੋਰ ਆਗਾ ਦਾ ਥਾਨੇਦਾਨੇ ਵਾਲੇ ਤੋਂ ਬਾਜ਼ੀਗਰਾਂ ਦਾ ਉਹ ਵੀ ਪਤਨੀ ਮਿਲਖੀ ਮਿਲਖਾ ਇਹੋ ਜਿਹਾ ਕੁਛ ਨਾਮ ਆਉਦਾ ਉਹ ਵੀ ਵਿੱਚ ਜ਼ਿੰਮੇਵਾਰ ਹੋਊਗਾ ਕਿਉਂਕਿ ਉਹ ਪਹਿਲੇ ਉਹ ਮੇਰੇ ਸੂਹ ਦੰਦਾਗਾ ਰ ਕੀ ਕਰਦਾ ਉਹ ਮੇਰੀ ਵੀ ਕਿੱਥੇ ਜਾਂਦੀ ਹੈ ਕੁੜੀ ਕਿੱਥੇ ਕੀ ਕਰਦੀ ਆ ਉਹ ਜਦੋਂ ਵੀ ਕਿਤੇ ਮੇਰੇ ਮੂਰੇ ਖੜਾ ਹੁੰਦਾ ਸਰ ਜੇ ਥਾਣਿਆਂ ਨੇ ਥਾਣੇ ਮੂਰੇ ਹੁੰਦਾ ਜੇ ਅੱਡੇ ਦੇ ਕਿਤੇ ਜਾਂਦੀ ਹੈ ਕਿ ਤਾਂ ਮੇਰੇ ਮੂਰੇ ਹੁੰਦਾਗਾ ਤੇ ਸਰ ਬਸ ਮੈਂ ਇਹ ਕਹਿੰਨੀ ਕਿ ਜੇ ਕੱਲੋਂ ਮੈਨੂੰ ਕੁਝ ਵੀ ਹੋਣ ਲੱਗਾ ਤੇਰੀ ਫੈਮਲੀ ਜ਼ਿੰਮੇਵਾਰ ਹੋਊਗੀ ਸਾਰੀ